ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਸਾਹੀਵਾਲ ਵਹਿੜਾਂ ਹਨ ਤੇ ਦੋ ਦੋਸਤੋ ਜਿਹੜੀਆਂ ਮੱਝਾਂ ਹਨ। ਇਸ ਘਰ ਦੀ ਦੋਸਤੋ ਪਹਿਲਾਂ ਵੀ ਜਿਹੜੀ ਵੀਡੀਓ ਇੱਕ ਆਪਾਂ ਅਪਲੋਡ ਕੀਤੀ ਹੈ ਚੈਨਲ ਦੇ ਉੱਪਰ, ਸੋ ਅੱਜ ਸੈਕਿੰਡ ਵਾਰ ਜਿਹੜੀ ਦੋਸਤੋ ਦੂਜੀ ਵਾਰ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ। ਮੱਝਾਂ ਦਿਖਾਉਣੀਆਂ ਦੋਸਤੋ ਵਿੱਚ ਦੋ, ਇੱਕ ਪਹਿਲੇ ਨੰਬਰ ਤੇ ਝੋਟੀ ਤੁਸੀਂ ਵੇਖ ਰਹੇ ਹੋ, ਉਹ ਵੀ ਤੁਹਾਨੂੰ ਉਹਦੀ ਜਿਹੜੀ ਫੁੱਲ ਡਿਟੇਲ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਲੈ ਕੇ ਜਿਹੜੀ ਪੂਰੀ ਜਾਣਕਾਰੀ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ। ਸੋ ਚੱਲਦੇ ਹਾਂ ਭਾਜੀ ਹੁਣਾਂ ਦੇ ਕੋਲ, ਪੁੱਛ ਲੈਂਦੇ ਏਰੀਆ ਤੇ ਭਾਜੀ ਹੁਣਾਂ ਦਾ ਨਾਮ। ਸੋ ਸਤਿ ਸ੍ਰੀ ਅਕਾਲ ਭਾਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਸੋ ਭਾਜੀ ਇੱਕ ਆਪਣਾ ਨਾਮ ਜ਼ਰੂਰ ਪਹਿਲਾਂ ਦੱਸ ਦਈਏ ਜੀ।
ਨਾ ਭਾਜੀ ਕੁਲਵੰਤ ਸਿੰਘ ਜੀ।
ਠੀਕ ਆ। ਸੋ ਭਾਜੀ ਕੁਲਵੰਤ ਸਿੰਘ ਜੀ, ਪਹਿਲਾਂ ਵੀ ਆਪਾਂ ਇੱਕ ਵੀਡੀਓ ਬਣਾ ਚੁੱਕੇ ਹਾਂ ਜੀ, ਅੱਜ ਦੂਜੀ ਵਾਰੀ ਆਪਾਂ ਆਏ ਹਾਂ ਜੀ ਤੁਹਾਡੇ ਕੋਲ।
ਹਾਂਜੀ ਹਾਂਜੀ, ਹਾਂਜੀ ਬਿਲਕੁਲ।
ਠੀਕ ਹੈ। ਸੋ ਭਾਜੀ ਇਹ ਪਸ਼ੂ ਆਪਣੇ ਕੋਲ ਇੱਕ ਨਵਾਂ, ਬਾਕੀ ਪਸ਼ੂ ਆਪਣੇ ਕੋਲ ਫਿਲਹਾਲ ਉਹੀ ਨੇ?
ਹਾਂਜੀ ਭਾਜੀ, ਉਹ ਜਿੱਦਾਂ ਇਹ ਨਵੀਂ ਝੋਟੀ ਲਿਆਂਦੀ ਆ, ਇੱਕ ਝੋਟੀ ਵਿੱਚੋਂ ਵਿਕ ਗਈ ਸੀ।
ਠੀਕ ਹੈ ਜੀ।
ਇਹ ਥੋੜ੍ਹਾ ਰੁਕ ਗਈਆਂ ਇਸ ਕਰਕੇ ਵੀ ਜਿੱਦਾਂ ਬੰਦੇ ਸਾਈ ਸੌਦਾ ਕਰ ਲੈਂਦੇ, ਪਰ ਉਹ ਕਹਿੰਦੇ ਪੇਮੈਂਟ ਇੱਥੇ ਆਣ ਕੇ ਲੈ ਜਾਓ। ਤੇ ਸਾਨੂੰ ਸੀਗਾ ਵੀ ਤੁਸੀਂ ਪੈਸੇ ਅਕਾਊਂਟ ਦੇ ਵਿੱਚ ਪਾ ਦਿਓ ਸਾਈ ਜਾਂ ਕੁਛ ਵੀ ਆਪਣਾ ਮੰਨ ਲਓ ਪਾ ਦਿਓ, ਫੇਰ ਅਸੀਂ ਡੰਗਰ ਰੋਕੀਏ।
ਠੀਕ ਹੈ ਜੀ। ਬਿਲਕੁਲ ਜੀ।
ਇਸ ਕਰਕੇ ਆਪਣਾ ਕੰਮ ਨਵਾਂ ਹੀ ਥੋੜ੍ਹਾ, ਇਸ ਕਰਕੇ ਉਹ ਬੰਦੇ ਨੇ ਖਰਾਬ ਕੀਤਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ ਮੇਰੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਵੀਰਾਂ ਨੂੰ ਵੀ, ਬਾਕੀ ਜਿਹੜੇ ਮੇਰੇ ਵੀਰ ਵੀਡੀਓ ਹਮੇਸ਼ਾ ਵੇਖਦੇ ਰਹਿੰਦੇ ਆ, ਮੈਂ ਸਮੇਂ-ਸਮੇਂ ਨਾਲ ਦੱਸਦਾ ਵੀ ਰਹਿੰਦਾ, ਬਾਕੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹਦੇ ਵਿੱਚ ਨਾ ਦੋਸਤੋ ਜਿਹੜੇ ਫਰਾਡ ਬੰਦੇ ਨੇ ਉਹ ਕਿਤੇ ਨਾ ਕਿਤੇ ਖਰਾਬ ਕਰਦੇ ਪਏ ਆ ਕਿਤੇ ਨਾ ਕਿਤੇ ਜਿਹੜੇ ਆਪਣੇ ਵਪਾਰ ਦੇ ਧੰਦੇ ਨੂੰ ਵੀ। ਜਿਹੜੇ ਪਸ਼ੂ ਕਹਿ ਰਹੇ ਨੇ ਵੀ ਪਹਿਲਾਂ ਤਾਂ ਪਸ਼ੂ ਪੁੱਜਦਾ ਕਰ ਦਿਓ ਤੇ ਬਾਅਦ ਵਿੱਚ ਜਿਹੜੀ ਪੇਮੈਂਟ ਤੁਹਾਡੀ ਮੌਕੇ ਤੇ ਪਹੁੰਚ ਕੇ ਇੱਥੇ ਕਰਾਂਗੇ, ਦੋਸਤੋ ਨਾ ਸਾਈ ਪਾਉਂਦੇ ਆ ਨਾ ਕੋਈ ਹੋਰ ਜ਼ਬਾਨ ਕਰਦੇ ਆ ਤੇ ਸਿੱਧਾ ਆਂਦੇ ਵੀ ਪਸ਼ੂ ਪਹੁੰਚਾ ਦਿਓ। ਸੋ ਜਿਹਦੇ ਵਿੱਚ ਵੀ ਪਸ਼ੂਆਂ ਨੂੰ ਮਤਲਬ ਕਿ ਆਪਣੇ ਜਿਹੜੇ ਪਸ਼ੂ ਪਾਲਕ ਨੇ ਜਾਂ ਵਪਾਰੀ ਵੀਰ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਦੇ ਨਾਲ ਜ਼ਬਾਨ ਕਰਕੇ ਫਿਰ ਮਤਲਬ ਕਿ ਹੋਰ ਜਿਹੜੇ ਫੋਨ ਵੀਰਾਂ ਭਰਾਵਾਂ ਦੇ ਆਉਂਦੇ, ਜਿਹਨੇ ਜਿਹੜੇ ਖਰੀਦਦਾਰ ਕੋਈ ਪੱਕੇ ਹੁੰਦੇ ਆ, ਤੇ ਉੱਥੇ ਵੀ ਜਾ ਕੇ ਕਾਫੀ ਇਹਦੀ ਖਰਾਬੀ ਹੁੰਦੀ ਹੈ, ਖਰਾਬ ਹੁੰਦੇ ਨੇ। ਸੋ ਮੇਰੇ ਵੀਰ ਜਿਹੜੇ ਪਸ਼ੂ ਖਾਸ ਕਰਕੇ ਜਿਹਨਾਂ ਖਰੀਦੇ ਨੇ ਉਹਨਾਂ ਖਰੀਦਣੇ ਹੋਣ, ਉਹ ਖਾਸ ਤੌਰ 'ਤੇ ਸੰਪਰਕ ਕਰਿਆ ਕਰਨ, ਬਾਕੀ ਜਿਹੜੇ ਖਰਾਬ ਕਰਨ ਵਾਲੇ ਨੇ ਉਹ ਥੋੜ੍ਹਾ ਜਿਹਾ ਦੂਰ ਰਿਹਾ ਕਰਨ, ਗੁਰੇਜ਼ ਕਰਿਆ ਕਰਨ, ਕਿਉਂਕਿ ਇਹਦੇ ਨਾਲ ਜਿਹੜੇ ਬੰਦੇ ਨੇ ਖਰੀਦਣਾ ਪਸ਼ੂ ਉਹ ਵੀ ਕਿਤੇ ਨਾ ਕਿਤੇ ਖਰਾਬ ਹੁੰਦਾ, ਉਹਨੂੰ ਉਹ ਵੀ ਘੱਟ ਘੱਟੋ ਘੱਟ ਇਤਬਾਰ ਦੇ ਲਾਇਕ ਨਹੀਂ ਫਿਰ ਗਿਣਿਆ ਜਾਂਦਾ। ਕਈ ਕਈ ਵਾਰੀ ਜਿਹੜੇ ਵੀਰ ਨੇ ਕਈ ਵਾਰ ਪਸ਼ੂ ਖਰੀਦਣਾ ਹੁੰਦਾ, ਉਹ ਜਦੋਂ ਫੋਨ ਕਾਲ ਕਰਦਾ ਅਤੇ ਉਹ ਵੀ ਇਤਬਾਰ ਆਪਦਾ ਗਵਾ ਬਹਿੰਦਾ ਜਿਹੜੇ ਬੇਯਕੀਨ ਬੰਦਿਆਂ ਦੇ ਕਰਕੇ। ਅਤੇ ਉਹ ਭਾਜੀ ਹੁਣਾਂ ਦੇ ਕੋਲ ਜਿਹੜੇ ਪਸ਼ੂ ਆ ਤਿੰਨ ਜਿਹੜੇ ਪਹਿਲਾਂ ਵਾਲੇ ਖੜ੍ਹੇ ਨੇ, ਦੋ ਸਾਹੀਵਾਲ, ਇੱਕ ਸਾਹੀਵਾਲ ਵਹਿੜ ਆ ਦੋਸਤੋ, ਇੱਕ ਰਾਠੀ ਦੇ ਵਿੱਚ ਹੈਗੀ ਹੈ ਸਾਹੀਵਾਲ ਕ੍ਰੋਸ।
ਤੇ ਇੱਕ ਮੱਝ ਏ। ਸੋ ਬਾਕੀ ਭਾਜੀ ਉਹਨਾਂ ਦਾ ਆਪਾਂ ਏਰੀਆ ਵੀ ਪੁੱਛ ਲੈਂਦੇ ਆ। ਤੇ ਭਾਜੀ, ਏਰੀਆ ਵੀ ਆਪਣਾ ਇੱਕ ਵਾਰੀ ਬੋਲ ਕੇ ਜ਼ਰੂਰ ਦੱਸ ਦਿਓ।
ਹਾਂਜੀ, ਆਪਣਾ ਏਰੀਆ ਬੜੀ ਗੋਂਦਪੁਰ ਪਿੰਡ ਆ, ਕਾਲਾ ਸਿੰਘਾ ਲੱਗੇ,
ਠੀਕ ਆ। ਤੇ ਠੀਕ ਆ ਜੀ, ਜ਼ਿਲ੍ਹਾ ਇਹਨੂੰ ਆਪਣਾ ਕਿਹੜਾ ਪੈ ਗਿਆ ਜੀ?
ਜ਼ਿਲ੍ਹਾ ਜਲੰਧਰ ਜੀ।
ਜ਼ਿਲ੍ਹਾ ਜਲੰਧਰ ਪੈ ਗਿਆ। ਠੀਕ ਆ। ਸੋ ਭਾਜੀ, ਇਹ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਝੋਟੀ ਖੜੀ ਆ, ਇਹ ਕਦੋਂ ਕੁ ਦੀ ਸੂਈ ਹੈ ਜੀ?
ਹਾਂਜੀ, ਇਹ ਭਾਜੀ ਰਾਤੀ ਸਾਢੇ ਨੌ ਵਜੇ ਕਰੀਬ ਸੂਈ ਆ।
ਸਾਢੇ ਕੁ ਨੌ ਵਜੇ ਦੇ ਕਰੀਬ।
ਸਾਢੇ ਨੌ ਵਜੇ ਸੂਈ ਆ, ਦੋ ਵਜੇ ਦੀ ਜਿਹੜੀ ਜੇਰ ਪੈ ਚੁੱਕੀ ਪੈ ਗਈ।
ਠੀਕ ਹੈ, ਰਾਤ ਹੀ ਹੈ ਨਾ ਜੀ?
ਹਾਂਜੀ, ਰਾਤੀ ਜੇਰ ਪੈ ਗਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੋ ਸੂਆ ਕਿੰਨਾ ਦੱਸਿਆ ਜੀ?
ਸੂਆ ਇਹਦਾ ਦੂਜਾ ਭਾਜੀ ਦਾ ਬੰਦਿਆਂ ਦੀ ਮੋਦੀ ਦੱਸੀ ਹੈ, ਜਾਂ ਦੂਜਾ ਦੱਸਿਆ ਉਹਨਾਂ ਨੇ ਆਪਾਂ
ਠੀਕ ਆ। ਸੋ ਕਿਸਾਨ ਵੀਰੋ, ਦੂਜਾ ਸੂਆ ਅੱਗੋਂ ਭਾਜੀ ਉਹਨਾਂ ਦਾ ਵਪਾਰ ਦਾ ਕੰਮ ਆ।
ਹੈਗੀ ਸੀਲਾ ਠੰਡੀ, ਜਿਹੜਾ ਮਰਜ਼ੀ ਦੇ ਵਿੱਚ ਆ ਕੱਟੀ ਨੂੰ ਕੋਈ ਫਰਕ ਨਹੀਂ, ਮਗਰੇ ਦੇ ਵੱਲੋਂ ਕੱਟੀ ਆ ਗਈ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਸੋ ਵਪਾਰ ਦਾ ਕੰਮ ਆ ਦੋਸਤੋ। ਬਾਕੀ ਦੂਜਾ ਸੂਆ ਕਹਿ ਕੇ ਭਾਜੀ ਹੁਣ ਨੂੰ ਅੱਗੋਂ ਦਿੱਤੀ ਆ, ਅੱਗੋਂ ਵੀ ਆਪਾਂ ਤੁਹਾਨੂੰ ਮਤਲਬ ਕਿ ਦੂਜਾ ਸੂਆ ਕਹਿ ਕੇ ਹੀ ਭਾਜੀ ਹੁਣੀ ਸੇਲ ਕਰ ਰਹੇ ਨੇ। ਤੇ ਭਾਜੀ, ਕਿੰਨਾ ਕੁ ਬੌਲੇ ਦੇ ਵਿੱਚ ਅੱਜ ਸੁਬਾਹ ਚੋਇਆ, ਕਿੰਨਾ ਕੁ ਦੁੱਧ?
ਬੋਲਾ ਭਾਜੀ ਹਲੇ ਸਵੇਰੇ ਚੋਈ ਆ, ਮਤਲਬ ਕਿ ਤਿੰਨ ਕਿਲੋ ਦੇ ਕਰੀਬ ਸੀਗਾ।
ਅੱਛਾ ਜੀ,
ਹਲੇ ਸ਼ਾਮਾਂ ਨੂੰ ਹੁਣ ਚਵਾਈ ਫੇਰ ਕਰਾਂਗੇ, ਫਿਰ ਪਤਾ ਲੱਗੂ ਸ਼ਾਮਾਂ ਦਾ ਕਿੰਨਾ ਕਰਦੀ ਆ।
ਠੀਕ ਹੈ ਜੀ, ਠੀਕ ਆ, ਠੀਕ ਆ। ਸੋ ਦੋਸਤੋ, ਬਾਕੀ ਜਿਹੜੀ ਅਡਰ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਵਾਨਾ ਬਿਲਕੁਲ ਵੇਖ ਸਕਦੇ ਹੋ ਬੈਕ ਸਾਈਡ ਤੋਂ। ਚਾਰੇ ਥਣ ਦੋਸਤੋ ਬਿਲਕੁਲ ਇੱਕ ਸਾਰ ਹਨ। ਤੇ ਚਵਾਈ ਭਾਜੀ ਬਿਲਕੁਲ ਵਧੀਆ ਮੋਟੀ ਆ।
ਬਿਲਕੁਲ ਬਿਲਕੁਲ ਭਾਜੀ, ਨੌ ਕੋਈ ਮੋਸਟ ਠੰਡੀ ਸੀਲ ਪੂਰੀ ਆ।
ਠੀਕ ਆ ਜੀ, ਠੀਕ ਆ, ਠੀਕ ਆ। ਬਾਕੀ ਦੋਸਤੋ, ਜਿਹੜਾ ਪਿੱਠ ਪੂੜਾ ਤੁਸੀਂ ਉਹ ਵੀ ਵੇਖ ਸਕਦੇ ਹੋ, ਤਾਜ਼ੀ ਸੂਈ ਆ। ਥੋੜ੍ਹਾ ਜਿਹਾ ਪਸ਼ੂ ਅੱਗੇ ਖਾਵੇ ਪੀਵੇਗਾ, ਦਾਣਾ ਦੂਣਾ ਚੱਕੇਗਾ ਦੋਸਤੋ ਤੇ ਵਧੀਆ ਮੇਨਟੇਨ ਹੋ ਜਾਵੇਗਾ ਫਿਰ। ਤੇ ਭਾਜੀ, ਇੱਕ ਇਹਦਾ ਜਿਹੜਾ ਮੁੱਲ ਰੱਖਿਆ ਕੀ ਕਰਦੇ ਪਏ ਆਪਾਂ ਜੀ?
ਇਹਦਾ ਮੁੱਲ ਭਾਜੀ ਬਿਆਸੀ ਹਜ਼ਾਰ ਰੁਪਇਆ ਕਰਦੀ।
ਬਿਆਸੀ ਹਜ਼ਾਰ ਆ ਜੀ।
ਹਾਂਜੀ,
ਠੀਕ ਆ ਜੀ। ਸੋ ਕਿਸਾਨ ਵੀਰੋ, ਬਿਆਸੀ ਹਜ਼ਾਰ ਰੁਪਈਆ ਇਸ ਝੋਟੀ ਦੀ ਜਿਹੜੀ ਡਿਮਾਂਡ ਆ, ਤੇ ਬਾਕੀ ਮਾਨਤਾਨ ਮੌਕੇ ਤੇ ਪਹੁੰਚਿਆ ਤਾਂ ਜ਼ਰੂਰ ਕੀਤਾ ਜਾਂਦਾ ਹਰ ਵਾਰ, ਉਹ ਵੀ ਕੀਤਾ ਜਾਵੇਗਾ।
ਹੁਣ ਇਹ ਇਹ ਝੋਟੀ ਲੈ ਕੇ ਸੈਂਡ ਕਰ ਲਈ ਆ ਤੁਸੀਂ, ਆਪਣੇ ਪੈਸੇ ਜਿੰਨੇ ਬਣਦੇ ਆ ਉਹ ਲਓ, ਜੋ ਛੋੜਿਆ ਸੌ ਦੋ ਸੌ ਜੋ ਛੱਡਣਾ ਅਗਲੇ ਆਪਣੀ ਮਰਜ਼ੀ ਛੱਡ ਦਿੰਦੇ ਆ।
ਹਾਂਜੀ ਹਾਂਜੀ,
ਪਰ ਆਪਾਂ ਨੂੰ ਇਹਨਾਂ ਹੁਣ ਜਿਹੜਾ ਖਰਾਬ ਦਾ ਪਾਉਣਾ ਬੰਦੇ ਹੱਥ ਜੋੜ ਕੇ ਬੇਨਤੀ ਆ ਵੀ ਉਹ ਖਰਾਬ ਨਾ ਕਰਨ, ਪੁੱਗਦਾ ਪੇਮੈਂਟ ਕੈਸ਼ ਪਾਉਣ ਤੇ ਆਪਣਾ ਸੌਦਾ ਲੈ ਲੈਣ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਸੋ ਦੋਸਤੋ, ਵਾਰ-ਵਾਰ ਬੜੀ ਇਹੋ ਅਪੀਲ ਕਰਦੇ ਹਾਂ ਵੀ ਜਿਹੜੇ ਮੇਰੇ ਵੀਰ ਖਾਸ ਤੌਰ ਤੇ ਖਰੀਦਣ ਤੇ ਚਾਹਵਾਨ ਹੋਣ, ਉਹ ਸੰਪਰਕ ਕਰਿਆ ਕਰਨ। ਜਾਣ ਬੁੱਝ ਕੇ ਖਰਾਬ ਕਰਨ ਵਾਲੇ ਜਿਹੜੇ ਹੈਗੇ ਨੇ, ਚਾਹੇ ਰਾਏਕੋਟ, ਮੈਂ ਨਾਮ ਹੀ ਲੈਣਾ ਚਾਹੁੰਦਾ ਰਾਏਕੋਟ, ਕਿਉਂਕਿ ਪਹਿਲਾਂ ਵੀ ਬੰਦਿਆਂ ਨੇ ਕਾਫੀ ਖਰਾਬ ਕੀਤਾ ਰਾਏਕੋਟ।
ਰਾਏ
ਮੇਰਾ ਵੀਰ ਕੋਈ ਜਿਹੜਾ ਤੁਹਾਨੂੰ ਭੁੱਲ ਕੇ ਝਾਂਸਾ ਦਿੰਦਾ ਵੀ ਪਸ਼ੂ ਇੱਥੇ ਲੈ ਕੇ ਆ ਜਾਓ ਤੇ ਪੇਮੈਂਟ ਇੱਥੇ ਕੀਤੀ ਜਾਵੇਗੀ।
ਹੁਣ ਰਾਏਕੋਟ ਵਾਲਾ ਕਹਿੰਦੇ ਮੈਨੂੰ ਵੀ ਭਾਜੀ ਵੀਹ ਹਜ਼ਾਰ ਰੁਪਇਆ ਕੈਸ਼ ਲੈ ਜਾ ਤੀਜੇ ਦਿਨ, ਵੀਹ ਹਜ਼ਾਰ ਰੁਪਇਆ ਭਾਜੀ ਕੈਸ਼ ਆ ਤੇ ਅਠਾਨਵੇਂ ਹਜ਼ਾਰ ਰੁਪਇਆ ਮੈਂ ਚੈੱਕ ਉੱਥੇ ਰੱਖਿਆ ਨਾਲ ਭਰ ਕੇ ਉਹ ਘਰੋਂ ਮੈਂ ਮਾਤਾ ਦੇ ਚਲ ਗਿਆ।
ਹਾਂਜੀ ਹਾਂਜੀ, ਅੱਛਾ ਜੀ,
ਦੋ ਅੱਸੀ ਹਜ਼ਾਰ ਦਾ ਸੌਦਾ ਤੇ ਤੁਸੀਂ ਮੈਨੂੰ ਵੱਧ ਪੈਸੇ ਕਿਉਂ ਦੇ ਰਹੇ ਆ?
ਵੱਧ ਕਿਉਂ ਦੇ ਰਹੇ? ਬਿਲਕੁਲ ਫਰਾਡ ਆ ਜੀ, ਬਹੁਤ ਹੋ ਰਿਹਾ, ਬਹੁਤ ਹੋ ਗਿਆ।
ਠੀਕ ਨੀ? ਹਾਂ, ਇਸ ਕਰਕੇ ਆਪਣਾ ਵਿਚਾਰ ਸੀਗਾ ਵੀ ਤੁਸੀਂ ਫਿਰ ਉਹਨਾਂ ਦੱਸਤਾ ਮੈਂ ਸੋਮਵਾਰ ਨੂੰ ਪੇਮੈਂਟ ਅਕਾਊਂਟ 'ਚ ਪਾ ਦਿਓ ਤੇ ਮੱਝ ਤੁਹਾਨੂੰ ਪਹੁੰਚਾ ਦਿਆਂਗੇ।
ਠੀਕ ਹੈ ਜੀ,
ਉਹਨਾਂ ਪੇਮੈਂਟ ਨਹੀਂ ਪਾਈ, ਆਪਾਂ ਮੱਝ ਨਹੀਂ ਭੇਜੀ ਉੱਥੇ, ਇੰਨਾ ਟਾਈਮ ਲੱਗ ਗਿਆ ਆਪਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਇਸੇ ਕਾਰਨ ਕਰਕੇ ਜਿਹੜੇ ਪੁਰਾਣੇ ਪਸ਼ੂ ਨੇ, ਮੈਂ ਖੁਦ ਭਾਜੀ ਉਹਨਾਂ ਦੀ ਵੀਡੀਓ ਬਣਾ ਕੇ ਗਿਆ, ਪੁਰਾਣੇ ਪਸ਼ੂ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ, ਇਸੇ ਕਾਰਨ ਦੇ ਕਰਕੇ ਖੜੇ ਹੋਏ ਆ। ਦੋ ਮੱਝਾਂ ਮੱਝਾਂ ਦੀ ਗੱਲ ਹੋਈ ਸੀ ਨਾ ਜੀ?
ਹਾਂਜੀ, ਮੱਝ ਇੱਕ ਬੈਗੀ ਸੀ ਗਾਈਆਂ ਦੀ, ਗਾਈਆਂ ਦਾ ਹੈਗਾ ਡੇਰਾ ਬਾਬਾ ਨਾਨਕ ਫੋਨ ਦਾ। ਉਹ ਕਹਿੰਦੇ ਭਾਜੀ ਵੀ ਤੁਸੀਂ ਲੈ ਆਓ ਇੱਥੇ ਤਾਂ ਅਸੀਂ ਕਰ ਲੈਂਦੇ।
ਅੱਛਾ ਜੀ, ਅੱਛਾ।
ਮੈਂ ਕਿਹਾ ਨਹੀਂ ਭਾਜੀ, ਇੱਦਾਂ ਨਹੀਂ ਹੋ, ਤੁਸੀਂ ਆਪ ਆਓ, ਬੇਸ਼ੱਕ ਰਾਤ ਰਹੋ, ਮੇਰੇ ਕੋਲ ਆ ਕੇ ਬੈਠੋ, ਰੋਟੀ ਪਾਣੀ ਮਿਲੂਗਾ।
ਆ ਚੁਆਈ ਕਰੋ, ਆਪਦੀ ਤਸੱਲੀ ਕਰੋ ਘਰੇ ਪਹਿਲਾਂ ਤਾਂ ਆ ਕੇ।
ਹਾਂ, ਤਸੱਲੀ ਕਰੋ, ਆਣ ਕੇ ਚੈੱਕ ਕਰੋ। ਜੇ ਮੈਂ ਜਿੰਨਾ ਤੁਹਾਨੂੰ ਦੱਸਿਆ ਦੁੱਧ ਉਨਾ ਹੋਊਗਾ, ਉਸ ਤੋਂ ਬਾਅਦ 'ਚ ਕੀ ਆ, ਜੇ ਦੁੱਧ ਘੱਟ ਹੋਊਗਾ ਜ਼ਿੰਮੇਵਾਰ ਮੈਂ ਬਣ ਸਕਦਾ।
ਹਾਂਜੀ ਹਾਂਜੀ ਹਾਂਜੀ,
ਤੇ ਪਰ ਜੇ ਤੁਸੀਂ ਮੁੜ ਕੇ ਇੱਥੇ ਆਣ ਕੇ ਲਵਾਉਣ ਡੰਗਰ ਇਹਦਾ ਜੀ, ਹੁਣ ਥਣ ਟੇਢਾ ਹੋ ਗਿਆ, ਇਹ ਵਿੰਗਾ ਹੋ ਗਿਆ, ਫਿਰ ਉਹ ਚੰਗਾ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਘਰੇ ਬੈਠਿਆਂ ਘਰੇ ਬੈਠਿਆਂ ਤੇ ਮੰਗਾ ਕੇ ਜੇ ਸੌ ਨੁਕਸ ਕੱਢਣਾ, ਉਹਦੇ ਨਾਲੋਂ ਬਜਾਏ ਵੀ ਘਰੇ ਇੱਥੇ ਤਸੱਲੀ ਕਰੋ ਆਗੇ।
ਹਾਂ, ਇੱਥੇ ਕੋਲ ਖੜੇ ਆ, ਖੜੇ, ਮੇਰੇ ਮੁਸ਼ਕਲ ਨਹੀਂ ਕੋਈ ਸੀ।
ਬਿਲਕੁਲ। ਸੋ ਦੋਸਤੋ, ਮੈਂ ਵਾਰ-ਵਾਰ ਇਹੋ ਕਹਿਣਾ ਵੀ ਇਹੋ ਜਿਹੇ ਕੰਮਾਂ ਤੋਂ ਤੁਸੀਂ ਗੁਰੇਜ਼ ਕਰੋ ਤੇ ਜਿਹੜੇ ਮਾੜੇ ਬੰਦਿਆਂ ਦੇ ਕਰਕੇ ਚੰਗਿਆਂ ਦਾ ਵਿਹਾਰ ਵੀ ਖਰਾਬ ਹੁੰਦਾ ਹੈ। ਹੋ ਸਕਦਾ ਵੀ ਚੰਗੇ ਬੰਦੇ ਜਿਹੜਾ ਲੈਣਦਾਰ ਹੋਵੇ, ਖਰੀਦਦਾਰ ਹੋਵੇ, ਉਹ ਪਸ਼ੂ ਕਿਸੇ ਨੂੰ ਪਹੁੰਚਾਉਣਾ ਹੋਵੇ ਤੇ ਬੰਦਾ ਖਰਾਬ ਹੋ ਕੇ ਅੱਕਿਆ ਬੰਦਾ ਉੱਥੇ ਵੀ ਨਾ ਪਹੁੰਚਾ ਸਕੇ।
ਉਹ ਯਕੀਨ ਜਿਹੜਾ ਇੱਕ ਦੂਜੇ ਜਿਹੜਾ ਚੰਗੇ ਦਾ ਵੀ ਯਕੀਨ, ਉਹ ਵੀ ਮਤਲਬ ਖਰਾਬ ਪੱਖੀਆਂ ਦਾ ਹੋ ਗਿਆ।
ਬਸ ਬਸ, ਉਹ ਮਾੜੇ ਬੰਦੇ ਨੇ ਉਹਦਾ ਵੀ ਖਰਾਬ ਕਰ ਦੇਣਾ ਜੀ।
ਹਾਂਜੀ ਹਾਂਜੀ
ਠੀਕ ਆ। ਸੋ ਬਾਕੀ ਇਹਦਾ ਮੁੱਲ ਆਪਾਂ ਬਿਆਸੀ ਕਰਤਾ ਜੀ।
ਹਾਂਜੀ, ਇਹਦਾ ਬਿਆਸੀ ਹੈ ਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਹਾਂਜੀ, ਠੀਕ ਹੈ ਜੀ,
ਦੂਜੇ ਸੂਏ ਆ, ਮੰਨ ਲਓ ਦਸ ਕਿਲੋ ਦੁੱਧ ਮੈਂ ਦੱਸਿਆ ਤੁਹਾਨੂੰ, ਬਸ ਦਸ ਨਾ ਆਊਗਾ, ਕਿਲੋ ਖੰਡ ਘੱਟ ਹੋ ਸਕਦਾ, ਆਪਾਂ ਨੌ ਦੱਸ ਦਿੰਦੇ ਆ।
ਠੀਕ ਹੈ ਜੀ,
ਤੇ ਬਿਆਸੀ ਹਜ਼ਾਰ ਰੁਪਏ ਦਾ ਮੁੱਲ।
ਠੀਕ ਹੈ। ਸੋ ਦੋਸਤੋ, ਨੌ ਦਸ ਜਿਹੜਾ ਲੀਟਰ ਆਉਣ ਵਾਲੇ ਦਿਨਾਂ ਦੇ ਵਿੱਚ ਦਸ ਲੀਟਰ ਤਾਂ ਨੋਰਮਲ ਝੋਟੀ ਆਮ ਜੀ ਗੱਲ ਆ ਚਵਾ ਦੇਗੀ, ਦਸ ਲੀਟਰ ਤੋਂ ਬਾਹਰ ਵੀ ਦੁੱਧ ਕਰ ਦੇਗੀ। ਥੋੜ੍ਹਾ ਜਿਹਾ ਗਰਮੀ ਦਾ ਸਮਾਂ ਥੋੜ੍ਹਾ ਜਿਹਾ ਅੱਗੇ ਸਮਾਂ ਠੰਡਾ ਆ ਗਿਆ ਤੇ ਗਿਆਰਾਂ ਲੀਟਰ ਤੱਕ ਵੀ ਦੁੱਧ ਇਹ ਝੋਟੀ ਚਵਾ ਦੇਗੀ। ਦੋਸਤੋ, ਜਿਹੜੀ ਕੱਦ ਹਾਈਟ ਆ, ਹਾਂਜੀ, ਕੱਦ ਹਾਈਟ ਆ ਸੋਹਣਾ ਹੈਗਾ।
ਤੇ ਲੇਵਾ ਸੋਹਣਾ, ਲੇਵਾ ਸੋਹਣਾ, ਗਿਆਰਾਂ ਤੱਕ ਵੀ ਪਹੁੰਚ ਸਕਦੀ ਹੈ। ਹਾਂਜੀ ਹਾਂਜੀ।
ਬਾਕੀ ਲੇਵਾ ਤੁਸੀਂ ਬਿਲਕੁਲ ਵੇਖ ਸਕਦੇ ਹੋ, ਭਰਵਾਂ ਲੇਵਾ ਦੋਸਤੋ ਸਾਰੇ ਬੰਨਿਓ। ਜਿੰਨੀ ਕੁ ਗਾੜ ਹੈਗੀ ਦੋਸਤੋ, ਉਨੀ ਕੁ ਪਿੱਛੇ ਵੇਖ ਸਕਦੇ ਹੋ ਤੁਸੀਂ।
ਇਹ ਕਈ ਵਾਰ ਕਰਦੇ ਆ, ਕੋਈ ਮੁਸ਼ਕਲ ਨਹੀਂ, ਦਾ ਮਰਜ਼ੀ ਦਾ।
ਬਿਲਕੁਲ ਦੋਸਤੋ, ਹਾਂਜੀ ਹਾਂਜੀ, ਠੰਡੀ ਸੀਲ ਆ।
ਲਓ
ਹਾਂਜੀ, ਠੀਕ ਹੈ ਜੀ। ਸੋ ਭਾਜੀ ਇਹਨੂੰ ਖੋਲ੍ਹ ਕੇ ਇੱਕ ਵਾਰੀ ਮਾੜਾ ਵਿਖਾ ਦਈਏ, ਇੱਥੋਂ ਥੋੜ੍ਹਾ ਜਿਹਾ ਤੋਰ ਹੀ ਲਈਏ। ਬਾਕੀ ਸਾਫ ਆ ਲੇਵਾ ਦੋਸਤੋ। ਬਾਕੀ ਜਦੋਂ ਤੁਸੀਂ ਆਈ ਮੌਕੇ ਤੇ ਚੁਆਈ ਆਪਣੀ ਜ਼ਰੂਰ ਕਰਕੇ ਵੇਖਿਓ। ਠੀਕ ਹੈ ਜੀ,
ਇੱਧਰ ਬਹਿਣੀ ਆ ਪਾਸਾ ਚੈੱਕ ਕਰੋ।
ਬਿਲਕੁਲ ਜੀ, ਬਿਲਕੁਲ। ਸਾਰੇ ਪਾਸਿਓਂ ਕਿਸਾਨ ਵੀਰੋ ਜਿਹੜੀ ਹਵਾਨੇ ਦੀ ਗੱਲ ਕਰੀਏ ਤੇ ਪੂਰੀ ਹੈ ਝੋਟੀ, ਤਾਜ਼ੀ ਸੂਈ ਆ, ਰਾਤ ਨੌ ਵਜੇ ਦੇ ਸਮੇਂ ਦੀ ਸੂਈ ਆ। ਬਾਕੀ ਬੋਲੇ ਦੇ ਵਿੱਚ ਚੁਆਈ ਆਪਣੀ ਆ ਕੇ ਦੋ ਡੰਗ ਦੀ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ। ਠੀਕ ਹੈ ਜੀ,
ਦੁੱਧ ਤਾਂ ਪੰਜੀ ਛੇ ਦਿਨ ਜਾ ਕੇ ਬਣਨਾ ਜੀ, ਥੱਲੇ ਤਾਂ ਬੋਲੇ ਚੱਲਣਾ ਮਤਲਬ ਪੰਜ ਛੇ ਦਿਨ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਇਹਦੇ ਮਗਰ ਕੱਟੜੀ ਆ, ਇਹ ਵੀ ਮਾਰ ਗਈ ਆ।
ਆ ਮਗਰ ਕੱਟੀ ਆ ਗਈ ਹੈ। ਠੀਕ ਹੈ ਜੀ। ਅੱਖ ਸੋਹਣੀ ਬਿੱਲੀ ਅੱਖ ਆ। ਠੀਕ ਆ। ਸੋ ਦੋਸਤੋ, ਜਿਹੜੀ ਦੂਜੇ ਨੰਬਰ ਤੇ ਮੱਝ ਖੜੀ ਉਹ ਵੀ ਆਪਾਂ ਭਾਜੀ ਉਹਨਾਂ ਨੂੰ ਪੁੱਛ ਲੈਂਦੇ ਹਾਂ ਤੇ ਭਾਜੀ ਇਹਦੀ ਵੀ ਡਿਟੇਲ ਦੱਸ ਦਈਏ ਵੀ ਇਹ ਕਿੰਨਾ ਸੂਆ ਤੇ ਕਦ ਕਿੰਨੇ ਕੁ ਟਾਈਮ ਹੋ ਗਿਆ ਇਹਨੂੰ ਸੂਈ ਸੂਈ ਨੂੰ?
ਇਹਨੂੰ ਭਾਜੀ ਮਹੀਨਿਆਂ ਦੇ ਘੱਟ ਆ, ਪੱਚੀ ਛੱਬੀ ਦਿਨ ਦੇ ਕਰੀਬ ਲਗਭਗ ਸੂਈ ਹੋ ਗਿਆ ਆ।
ਅੱਛਾ ਜੀ, ਪੱਚੀ ਛੱਬੀ ਦਿਨ ਹੋ ਗਏ।
ਹਾਂਜੀ, ਮਗਰੇ ਦੇ ਫੀ ਆਪਣੇ ਕੱਟਾ ਆ ਮੀਰ
ਮਗਰ ਕੱਟਾ ਜੀ ਤੇ ਦੁੱਧ ਦਸ ਕੁ ਲੀਟਰ ਦੇ ਨੇੜੇ ਹੈਗਾ ਜੀ।
ਬੜੇ ਆਰਾਮ ਨਾਲ।
ਠੀਕ ਹੈ, ਦਸ ਲੀਟਰ ਦੋਸਤੋ ਇਸ ਥੱਲੇ ਵੀ ਤੁਸੀਂ ਜਿਹੜਾ ਦੁੱਧ ਨਾ ਚੋ ਸਕਦੇ ਜੇ, ਜਿਹੜਾ ਮਤਲਬ ਕਹਿਣਾ ਵੀ ਆਪਾਂ ਚੁਆਈ ਕਰ ਸਕਦੇ ਹਾਂ। ਜਿਹੜਾ ਹੁਣ ਟਾਈਮ ਆ ਬਾਰਾਂ ਵਜੇ ਦਾ ਹੈਗਾ ਵੈਸੇ, ਤੇ ਜਿਹੜੀ ਚੁਆਈ ਆ ਬੇਸ਼ੱਕ ਤੁਸੀਂ ਛੇ ਤੋਂ ਛੇ ਕਰ ਸਕਦੇ ਹੋ, ਵੈਸੇ ਵੀ ਪੰਜ ਕੁ ਛੇ ਵਜੇ ਦੀ ਭਾਜੀ ਉਹਨਾਂ ਦੀ ਜਿਹੜੀ ਪੰਜ ਕੁ ਵਜੇ ਦੀ ਚੁਆਈ ਹੈਗੀ ਹੈ ਸ਼ਾਮ ਦੀ ਜਾਂ ਕੁਛ ਵੀ।
ਹਾਂਜੀ,
ਤੇ ਬਾਕੀ ਪੁੱਛ ਲੈਂਦੇ ਭਾਜੀ, ਚੁਆਈ ਇਹਦੀ ਟਾਈਮ ਟੂ ਟਾਈਮ ਕਿੰਨੀ ਕਰਦੇ ਹੋ?
ਸਵੇਰ ਨੂੰ ਸਵਾਸ ਹਨੇਰੇ ਪੰਜ ਵਜੇ ਚੋਈਦੀ ਆ ਤੇ ਸ਼ਾਮਾਂ ਨੂੰ ਸਾਢੇ ਚਾਰ ਪੰਜ ਸ਼ਾਮਾਂ ਨੂੰ ਚੋਈਦੀ ਆ।
ਠੀਕ ਹੈ ਜੀ, ਠੀਕ ਹੈ। ਤੇ ਮੁੱਲ ਇਹਦਾ ਭਾਜੀ ਕੀ ਰੱਖਿਆ ਹੋਇਆ?
ਇਹਦਾ ਮੁੱਲ ਬਾਈ ਅਠੱਤਰ ਹਜ਼ਾਰ ਰੁਪਈਆ।
ਅਠੱਤਰ ਹਜ਼ਾਰ ਆ ਜੀ।
ਹਾਂਜੀ
ਸੋ ਕਿਸਾਨ ਵੀਰੋ, ਅਠੱਤਰ ਹਜ਼ਾਰ ਮੁੱਲ ਆ ਇਸਦਾ। ਮੌਕੇ 'ਤੇ ਆਪਦੀ ਪਹੁੰਚ ਕੇ ਤਸੱਲੀ ਕਰੋ, ਚੁਆਈ ਕਰੋ, ਚੈੱਕ ਪਾਸ ਕਰੋ, ਸੌਦਾ ਫੇਰ ਕਰੋ। ਸੋ ਬਾਕੀ ਇਹ ਵੀ ਆਪਾਂ ਨੇੜੇ ਭਾਜੀ ਥੋੜ੍ਹਾ ਖੋਲ ਕੇ ਇਹਨੂੰ ਥੋੜ੍ਹੀ ਵਾਟੀ ਤੋਰ ਲਈਏ।
ਹਾਂਜੀ ਕੋਈ
ਹਾਂਜੀ, ਇਹਦਾ ਮਗਰ ਕੱਟਾ ਸੀ ਨਾ ਜੀ।
ਹਾਂਜੀ, ਇਹਦਾ ਮੁੱਲ ਘੱਟਾ ਹੈ।
ਠੀਕ ਹੈ ਜੀ। ਬਾਕੀ ਜਿਹੜਾ ਥਣ ਆਰਡਰ ਆ ਉਹ ਤੁਸੀਂ ਜ਼ਰੂਰ ਚੈੱਕ ਕਰੋ ਦੋਸਤੋ। ਬਾਰਾਂ ਵਜੇ ਦਾ ਟਾਈਮ ਆ। ਠੀਕ ਹੈ ਜੀ, ਮੋੜ ਦਈਏ ਜੀ।
ਬਹੁਤ ਸਿੰਘ ਆਪ ਮਾਰਦੇ ਇਹਨਾਂ ਨੂੰ ਨਹਾਉਣ ਨੂੰ।
ਠੀਕ ਆ ਕਿਸਾਨ ਵੀਰੋ, ਅਠੱਤਰ ਹਜ਼ਾਰ ਇਸ ਦਾ ਜਿਹੜਾ ਮੁੱਲ ਆ। ਬਾਕੀ ਮੌਕੇ ਤੇ ਜਦੋਂ ਪਹੁੰਚੋਗੇ ਮਾਨਤਾਨ ਹਰ ਪਸ਼ੂ ਦੇ ਵਿੱਚੋਂ ਕੀਤਾ ਜਾਂਦਾ ਹਰ ਵਾਰ ਦੀ ਤਰ੍ਹਾਂ। ਇਹ ਮਗਰ ਕੱਟਾ ਆ ਗਿਆ, ਕਾਫ ਜੀ, ਮੇਲ ਕਾਫ ਆ, ਉਹ ਵੀ ਤੁਸੀਂ ਜ਼ਰੂਰ ਝਾਤੀ ਮਾਰ ਸਕਦੇ ਹੋ। ਤੇ ਭਾਜੀ ਹੁਣਾਂ ਦੇ ਕੋਲ ਨਾ ਦੋ ਵਹਿੜਾਂ ਨੇ ਦੋਸਤੋ, ਵੀ ਦੋ ਵਹਿੜਾਂ ਦਾ ਵੀ ਜ਼ਿਕਰ ਕੀਤਾ ਸੀ ਬਈ ਖਰਾਬ ਕਰਨ ਨਾਲੋਂ ਦੋਸਤੋ ਵੀ ਨਾ ਲਈਆਂ ਚੰਗੀਆਂ ਨੇ, ਵੀ ਵਾਰ-ਵਾਰ ਤੁਸੀਂ ਫੋਨ ਕਰਕੇ ਖਰਾਬ ਕਰੋ, ਕਿਸੇ ਦਾ ਪਸ਼ੂ ਡੱਕ ਦਿਓ। ਉਹਦੇ ਲਈ ਜਿਹੜੀ ਨਾ ਇੱਕ ਰਿਕੁਐਸਟ ਹੈ, ਇੱਕ ਬੇਨਤੀ ਆ ਤੁਹਾਨੂੰ ਵੀ ਐਂ ਨਾ ਕਰਿਆ ਕਰੋ ਵੀ ਅਗਲੇ ਬੰਦੇ ਨੇ ਵਪਾਰ ਦਾ ਕੰਮ ਆ, ਕੋਈ ਸਿਆਣਾ ਬਿਆਣਾ ਬੰਦੇ ਅੱਗੋਂ ਹੋ ਕੇ ਤੁਸੀਂ ਵੇਖ ਕੇ ਤੇ ਮਜ਼ਾਕ ਜਿਹਾ ਨਾ ਕਰਿਆ ਕਰੋ, ਕਿਉਂਕਿ ਜਦੋਂ ਬੰਦਾ ਅੱਗੋਂ ਜ਼ੁਬਾਨ ਫੜਾ ਦਿੰਦਾ ਨਾ ਤੇ ਫਿਰ ਜਦੋਂ ਅੱਗੋਂ ਕੋਈ ਫਿਰੇ ਤੇ ਤੁਸੀਂ ਕਿਸੇ ਨਾ ਕਿਸੇ ਵੀਡੀਓ ਵਿੱਚ ਜਾਂ ਕਿਸੇ ਨਾ ਕਿਸੇ ਕਮੈਂਟਾਂ ਦੇ ਵਿੱਚ ਕਹਿ ਦੇਣਾ ਵੀ ਸਿਆਣਾ ਬਿਆਣਾ ਬੰਦਾ ਜ਼ੁਬਾਨ ਕਰਕੇ ਮੁੱਕਰ ਗਿਆ। ਸੋ ਵਾਰ-ਵਾਰ ਇਹੋ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਬੰਦੇ ਨੇ ਖਰੀਦਣਾ ਖਾਸ ਕਰਕੇ ਪਸ਼ੂ, ਉਹ ਹੀ ਕੋਈ ਲੜ ਫੜਾਇਆ ਕਰੋ, ਕੋਈ ਸਾਈ ਵਧਾਈ ਆਪਣੀ ਪਾ ਦਿਆ ਕਰੋ, ਜਿਹਦੇ ਕਰਕੇ ਵੀ ਤੁਹਾਡੀ ਮਤਲਬ ਕਿ ਜ਼ੁਬਾਨ ਵੀ ਰਹਿ ਜੇ, ਅਗਲੇ ਬੰਦੇ ਦੀ ਵੀ ਰਹਿ ਜੇ ਅਤੇ ਅਗਲੇ ਦਾ ਪਸ਼ੂ ਵੀ ਖਰਾਬ ਨਾ ਹੋਵੇ। ਸੋ ਦੋ ਸਾਹੀਵਾਲ ਵਹਿੜਾਂ ਨੇ ਵੀ ਭਾਜੀ ਉਹਨਾਂ ਦੇ ਕੋਲ ਆ। ਇੱਕ ਪਹਿਲਣ ਭਾਜੀ ਵਹਿੜੇ ਪਹਿਲੇ ਸੂਏ ਤੇ ਕਿੰਨਾ ਕੁ ਸੂਆ ਉੱਚਾ ਹੋ ਗਿਆ ਜੀ ਇਹਨੂੰ?
ਹਾਂਜੀ, ਆਹ ਪਹਿਲੇ ਸੂਏ ਤਕਰੀਬਨ ਦੋ ਕੁ ਮਹੀਨੇ ਦੇ ਲਗਭਗ ਹੋ ਗਿਆ ਜੀ।
ਦੋ ਕੁ ਮਹੀਨੇ ਦਾ ਦੋਸਤੋ ਜਿਹੜਾ ਸੂਆ ਹੈਗਾ ਇਸ ਵਹਿੜ ਦਾ, ਤੇ ਮਗਰ ਇਹਦੇ ਨਾ ਵੱਛਾ ਹੈ, ਹਨਾ ਭਾਜੀ?
ਹਾਂਜੀ, ਮਗਰ ਦੇ ਬੱਚਾ ਜੀ।
ਮਗਰ ਵੱਛਾ ਹੈ। ਤੇ ਦੁੱਧ ਇਸ ਟਾਈਮ ਜਿਹੜਾ ਬਿਲਕੁਲ ਕਿਸੇ ਨੇ ਚੋ ਲੈਣਾ ਕਿੰਨਾ ਹੈ ਜੀ?
ਦੋਨਾਂ ਟਾਈਮਾਂ ਦਾ ਪਾ ਕੇ ਅੱਠ ਕਿਲੋ ਦੇ ਲਗਭਗ ਜੀ।
ਠੀਕ ਹੈ ਜੀ, ਅੱਠ ਲੀਟਰ ਦੋਸਤੋ ਜਿਹੜਾ ਦੁੱਧ ਬਿਲਕੁਲ ਇਹਨਾਂ ਦੋਨਾਂ ਇਸ ਪਹਿਲਣ ਵਹਿੜ ਦੇ ਥੱਲੇ ਹੈਗਾ, ਜਿਹੜੀ ਪਹਿਲਣ ਇਹ ਦੋ ਮਹੀਨੇ ਹੋ ਗਏ ਸੂਈ ਨੂੰ, ਮਗਰ ਵੱਛਾ, ਤੇ ਅੱਠ ਲੀਟਰ ਬਿਲਕੁਲ ਜਿਹੜਾ ਦੁੱਧ ਤਿਆਰ ਹੈ ਇਸ ਦੇ ਥੱਲੇ ਹੈਗਾ। ਬਾਕੀ ਜਿਹੜੀ ਥਣਾਂ ਦੀ ਆ ਇਹ ਤੁਹਾਨੂੰ ਆਪਾਂ ਜ਼ਰੂਰ ਵਿਖਾ ਦਿੰਨੇ ਆ। ਬਿਲਕੁਲ ਠੰਡੀ ਆ ਦੋਸਤੋ, ਸੀਲ ਸਲਾਗਾ ਵੈੜ।
ਮੁੱਠੀ ਵਾਲਾ ਥਣ ਆ ਤੇ ਮੇਰੇ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ, ਪਹਿਲਣ ਵਹਿੜ ਆ ਦੋਸਤੋ, ਸੋਹਣੀ ਵਹਿੜ ਤਿਆਰ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ, ਮੂੰਹੋਂ ਮੈਨੂੰ ਲੱਗਦਾ ਵੀ ਤਕਰੀਬਨ ਖੀਰੀ ਆ।
ਖੀਰੀ ਹੈ।
ਹਾਂਜੀ, ਪਹਿਲਾਂ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀਗਾ, ਉਹਦੇ ਵਿੱਚ ਵੀ ਆਪਾਂ ਚਾਨਣਾ ਪਾਇਆ ਸੀ ਇਸ ਵਹਿੜ ਦਾ। ਤੇ ਭਾਜੀ ਡਿਮਾਂਡ ਕੀ ਕਰਦੇ ਆ ਤੇ ਲੈ ਦੇ ਕੀ ਕਰਨਾ ਜੀ?
ਡਿਮਾਂਡ ਵਾਲੀ ਤੀਹ ਹਜ਼ਾਰ ਰੁਪਇਆ ਮੁੱਲ ਰੱਖਿਆ ਤੇ ਬਾਕੀ ਚਲੋ ਮੌਕੇ ਦੇ ਹਿਸਾਬ ਨਾਲ ਆਪਾਂ ਜਿੱਦਾਂ ਉਹ ਦੇਖ ਕੇ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਠੀਕ ਆ ਜੀ।
ਹਾਂਜੀ
ਸੋ ਦੋਸਤੋ, ਤੀਹ ਹਜ਼ਾਰ ਰੁਪਈਆ ਜਿਹੜੀ ਭਾਜੀ ਉਹਨਾਂ ਦੀ ਡਿਮਾਂਡ ਆ। ਬਾਕੀ ਜੇ ਤੁਹਾਨੂੰ ਪਸੰਦ ਆਉਂਦੀ ਆ ਤਾਂ ਚੁਆ ਕਰੋ ਆ ਕੇ, ਜਿੰਨਾ ਵੀ ਹੋ ਸਕਿਆ ਮਾਨਤਾਨ ਖੁੱਲ੍ਹ ਕੇ ਕੀਤਾ ਜਾਵੇਗਾ ਵੈੜ ਦੇ ਵਿੱਚੋਂ। ਬਾਕੀ ਬਿਲਕੁਲ ਸੀਲ ਸਲੱਗ ਹੈਗੀ। ਤੇ ਨਿਆਣਾ ਪਾਉਣਾ ਪੈਂਦਾ ਭਾਜੀ?
ਹਾਂਜੀ, ਆਲਾ ਪਾਉਣਾ ਮੇਰਾ ਬਾਈ।
ਠੀਕ ਆ, ਨਿਆਣਾ ਦੋਸਤੋ ਪਾਉਣਾ ਪੈਂਦਾ, ਰੱਸਾ ਜ਼ਰੂਰ ਪਾਉਣਾ ਪੈਂਦਾ। ਸੋ ਮੁੱਲ ਵੀ ਤੁਹਾਨੂੰ ਦੱਸਦਾ। ਇੱਕ ਦੂਜੇ ਨੰਬਰ 'ਤੇ ਇੱਕ ਹੋਰ ਵੈੜ ਖੜੀ ਆ, ਇਹ ਵੀ ਭਾਜੀ ਸਾਹੀਵਾਲ ਰਾਠੀ ਆ ਗਈ ਜੀ।
ਹਾਂ, ਇਹ ਰਾਖੀ ਚਾਹੀਦਾ।
ਠੀਕ ਆ ਜੀ, ਸਿੰਘ ਹੈਗੇ ਨੇ ਇਹਦੇ। ਤੇ ਇਹਨੂੰ ਵੀ ਸੂਆ ਭਾਜੀ ਕਿੰਨਾ ਕੁ ਹੈਗਾ, ਕਿੰਨਾ ਕੁ ਸੂਆ ਉੱਚਾ ਹੈਗਾ ਇਹਦਾ ਜੀ?
ਇਹਨੂੰ ਢਾਈ ਕਿਲੇ ਲੱਗ ਸਕਦੀ।
ਢਾਈ ਦੇ ਲਾਗੇ। ਤਾਂ ਅੱਗੇ ਅੱਗੇ ਕੋਈ ਟੀਕੇ ਟੂਕੇ ਏ ਆਈ ਦਾ ਵੀ ਕੀਤਾ ਕੁਛ?
ਹਾਂਜੀ, ਇਹਦੇ ਇਹ ਆਈ ਕਰਾਈ ਹੋਈ ਆ।
ਠੀਕ ਹੈ ਜੀ,
ਜਿੱਦਣ ਇਹ ਆਈ ਕਰਾ ਸੀ ਉਦੋਂ ਪੰਜਾਂ ਚੌਂ ਦਿਨਾਂ ਮਗਰੋਂ ਇਹਦਾ ਦੁੱਧ ਜਿਹੜਾ ਘਟ ਗਿਆ।
ਠੀਕ ਹੈ ਜੀ,
ਹਾਂਜੀ, ਕਿਉਂ ਪਤਾ ਨਹੀਂ ਇਹ ਕਿੱਦਾਂ ਮਤਲਬ ਵੀ ਇਹਦਾ ਹਿਸਾਬ ਕਿਤਾਬ ਵੀ ਆਪਾਂ ਨਵੀਆਂ ਕਿ ਲੈਂਦੀਆਂ ਹੈਗੀਆਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਇਹਦੇ ਮਗਰ ਬੱਚਾ ਹੀ ਹੈ।
ਤੇ ਮਗਰ ਇਹਦੇ ਵੱਛਾ ਆ ਗਿਆ ਨਾ ਜੀ। ਠੀਕ ਆ, ਢਾਈ ਮਹੀਨੇ ਦਾ ਦੋਸਤੋ ਸੂਆ ਤੇ ਦੁੱਧ ਭਾਜੀ ਕਿੰਨਾ ਇਹਦੇ ਥੱਲੇ ਵੀ ਹੈਗਾ ਹੁਣ?
ਦੁੱਧ ਇਸ ਟਾਈਮ ਨਾਲ ਪੰਜ ਛੇ ਦੇ ਵਿੱਚ ਵਿੱਚ, ਪੰਜ ਕਿਲੋ, ਪੰਜ ਪੰਜ ਛੇ ਮਤਲਬ ਦੋਨੋਂ ਟਾਈਮਾਂ ਤੇ।
ਪੰਜ ਛੇ ਆ, ਪੰਜ ਛੇ। ਠੀਕ ਆ, ਪੰਜ ਛੇ ਪੰਜ ਛੇ ਦੋਸਤੋ ਜਿਹੜਾ ਦੋਨਾਂ ਟਾਈਮਾਂ ਦਾ ਦੁੱਧ ਹੈਗਾ। ਬਾਕੀ ਤੁਸੀਂ ਚਵਾਈ ਆਪਣੀ ਕਰ ਹੀ ਲੈਣੀ ਹੈ, ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਮੌਕੇ 'ਤੇ ਪਹੁੰਚ ਕੇ। ਬਾਕੀ ਥਣ ਜਿਹੜੇ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਬਿਲਕੁਲ ਚਾਰੇ ਥਣ ਦੋਸਤੋ, ਚਾਰੇ ਥਣਾਂ ਦਾ ਜਿਹੜਾ ਧਾਰ ਬਿਲਕੁਲ ਚੰਗੀ ਮੋਟੀ ਧਾਰ ਆ, ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੈਗਾ। ਅੱਜ ਦੇ ਟਾਈਮ ਦੇ ਵਿੱਚ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ ਮੌਕੇ 'ਤੇ ਪਹੁੰਚ ਕੇ। ਠੀਕ ਹੈ ਜੀ।
ਉਹ ਦੇਣਾ ਮੇਰੇ ਕੋਲ।
ਹਾਂਜੀ, ਆਹ ਮਾੜਾ ਜਿਹਾ ਭਾਜੀ ਜ਼ਖਮ ਜਿਹਾ ਹੋਇਆ ਸੀ, ਇਹ ਕੀ ਗੱਲ ਸੀ?
ਇਹ ਜ਼ਖਮ ਭਾਜੀ ਦਾ ਆਪਣਾ ਪੈਰ ਆ ਗਿਆ, ਥਣ ਬਿਲਕੁਲ ਚੱਲਦਾ, ਦੁੱਧ ਨੋਰਮਲ ਆ ਮੈਂ ਤੁਹਾਨੂੰ।
ਇਹ ਬਾਹਰਲੇ ਪਾਸੇ ਥਣ।
ਹਾਂਜੀ, ਉਹ ਬਾਹਰਲੇ ਪਾਸੇ ਵਿੱਚ ਕੋਈ ਨਹੀਂ, ਵਿੱਚਾ ਪੈਪ ਸਹੀ ਆ।
ਠੀਕ ਹੈ, ਠੀਕ ਆ। ਬਾਕੀ ਦੋਸਤੋ ਮੈਂ ਚੁਆਈ ਇਹਦੀ ਖੁਦ ਆਪਦੇ ਹੱਥੀਂ ਚੁਆਈ ਕੀਤੀ ਇਹਦੀ, ਵੀ ਚੁਆਈ ਵੱਲੋਂ ਕਿਸੇ ਤਰ੍ਹਾਂ ਦਾ ਵੀ ਨਹੀਂ ਹੈਗਾ।
ਇਹ ਜ਼ਖਮ ਉੱਪਰਲੇ ਸਕਿਨ 'ਚ ਹੀ ਆ।
ਬਾਹਰੋਂ ਸਕਿਨ ਦੇ ਉੱਤੇ ਮਤਲਬ ਕਿ ਜਿਹੜਾ ਦਬਾਅ ਆ ਗਿਆ ਸੀਗਾ ਖੁਰ ਦਾ, ਤੇ ਉਹਦਾ ਜਿਹੜਾ ਵੱਢ ਜਾਂ ਇੱਕ ਬੰਨੇ ਜ਼ਖਮ ਜਿਹਾ ਬਣਿਆ ਹੋਇਆ।
ਉਹ ਇਹ ਖੁਰ ਨਾਲ ਟੱਕ ਲੱਗਾ ਮਤਲਬ ਆਪਣੇ ਆਪ
ਬਿਲਕੁਲ ਜੀ, ਹਾਂ, ਖੁਰ ਦਾ ਟੱਕ ਲੱਗਾ ਹੋਇਆ। ਬਾਕੀ ਅੰਦਰੂਨੀ ਜਿਹੜਾ ਕਿਸੇ ਪਾਸਿਓਂ ਵੀ ਕੋਈ ਨੁਕਸ ਨਹੀਂ ਹੈਗਾ ਗਾ।
ਉਹ ਮੈਂ ਤਾਂ ਹੀ ਧਾਰਾ ਤੁਹਾਨੂੰ ਪਹਿਲਾਂ ਮਾਰ ਕੇ ਚੈੱਕ ਕਰਕੇ ਪਤਾ ਖਾਣੀਆਂ ਵੀ ਦੇਖ ਕੇ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ, ਧਾਰਾਂ ਵੱਜੀਆਂ ਹੋਈਆਂ ਨੇ ਦੋਸਤੋ, ਬਿਲਕੁਲ ਸਾਹਮਣੇ ਆਪਣੇ ਧਾਰਾਂ ਵੱਜੀਆਂ ਨੇ। ਤੁਸੀਂ ਆਪਦੀਆਂ ਮੌਕੇ 'ਤੇ ਚੁਆਈ ਜ਼ਰੂਰ ਸ਼ਾਮ ਨੂੰ ਕਰਕੇ ਵੇਖ ਸਕਦੇ ਹੋ, ਸੁਬਾਹ ਕਰਕੇ ਵੇਖ ਸਕਦੇ ਹੋ। ਤੇ ਮੁੱਲ ਭਾਜੀ ਇਹਦਾ ਵੀ ਕੀ ਰੱਖਿਆ ਹੋਇਆ ਆਪਾਂ?
ਇਹਦਾ ਭਾਜੀ ਉਹੀ ਬਾਈ ਯਾਰ, ਬਾਕੀ ਵਾਧਾ ਘਾਟਾ ਕੋਈ ਜਦੋਂ ਮੌਕੇ ਦਾ ਹੋ ਜੂਗਾ, ਐਸੀ ਗੱਲ ਨਹੀਂ।
ਬਾਈ ਹਜ਼ਾਰ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮਾਲ ਤਾਂ ਬੰਦਾ ਕਰ ਰਿਹਾ ਹੈ।
ਬਾਈ ਹਜ਼ਾਰ ਰੁਪਈਆ ਦੋਸਤੋ ਇਸ ਵੈੜ ਦਾ ਜਿਹੜਾ ਮੁੱਲ ਆ। ਬਾਕੀ ਚਾਰ ਪਸ਼ੂ ਸੀਗੇ, ਚਾਰੇ ਪਸ਼ੂ ਭਾਜੀ ਹੁਣਾਂ ਦੇ ਕੋਲ ਜਿਹੜੇ ਅੱਜ ਦੇ ਟਾਈਮ ਅਵੇਲੇਬਲ ਹੈ ਨਾ। ਤੇ ਬਾਕੀ ਇੱਕ ਰਿਕੁਐਸਟ ਵਾਰ-ਵਾਰ ਮੈਂ ਇਹੋ ਹੀ ਕਹਿਣਾ, ਜਿਹੜੇ ਬੰਦੇ ਇੱਕ ਰਾਏਕੋਟ ਤੋਂ ਹਨ ਦੋਸਤੋ ਤੇ ਇੱਕ ਜਲੰਧਰ ਤੋਂ ਵੀ ਹਨ, ਵਰਿਆਣਾ ਪਿੰਡ ਆ ਦੋਸਤੋ, ਰਾਏਕੋਟ ਪਿੰਡ ਹੈਗਾ, ਉੱਥੋਂ ਦੇ ਬੰਦੇ ਦੋਸਤੋ ਕਾਫੀ ਖਰਾਬ ਨੇ, ਕਾਫੀ ਫਰਾਡ ਨੇ ਬੰਦੇ। ਮੈਂ ਵਾਰ-ਵਾਰ ਕਹਿ ਰਿਹਾ ਵੀ ਜਦੋਂ ਤੁਸੀਂ ਪਸ਼ੂ ਕੋਈ ਵੀਡੀਓ ਤੁਸੀਂ ਪਵਾਉਂਦੇ ਹੋ, ਚਾਹੇ ਮੇਰੇ ਤੋਂ ਚਾਹੇ ਕਿਸੇ ਹੋਰ ਵੀਰ ਤੋਂ ਵੀਡੀਓ ਪਵਾਉਂਦੇ ਹੋ, ਤੇ ਉਹ ਜਦੋਂ ਕੋਈ ਆਪਣਾ ਸੱਜਣ ਅੱਗੇ ਨਵਾਂ ਵਪਾਰ ਦੀ ਲੈਣ ਵਾਲਾ ਕੋਈ ਸੱਜਣ ਵਪਾਰੀ ਕਹਿ ਲਓ, ਚਾਹੇ ਕੋਈ ਆਮ ਜ਼ਿਮੀਂਦਾਰ ਕੋਈ ਵੀ ਵੀਡੀਓ ਪਵਾਉਂਦਾ ਤੇ ਉਹ ਬੰਦੇ ਨੂੰ ਕਾਫੀ ਖਰਾਬ ਕਰਦੇ ਨੇ। ਜੇ ਜੇਕਰ ਤਾਂ ਦੋਸਤੋ ਕੋਈ ਪਸ਼ੂ ਲੋਡ ਹੋ ਕੇ ਉਹਦੇ ਟਿਕਾਣੇ 'ਤੇ ਪਹੁੰਚ ਜਾਵੇ ਤਾਂ ਉਹ ਲੁੱਟ ਦਾ ਸ਼ਿਕਾਰ ਹੋ ਜਾਂਦਾ। ਮੈਂ ਹੁੰਦੇ ਵੇਖੇ ਆ ਲੁੱਟ ਦੇ ਸ਼ਿਕਾਰ, ਬਹੁਤ ਐਸੇ ਕੇਸ ਨੇ ਦੋਸਤੋ ਜਿਹੜੇ ਵੀ ਲੁੱਟ ਹੋਈ ਹੈ ਜਿਹੜੇ ਵੀਰਾਂ ਭਰਾਵਾਂ ਦੀ। ਜਿਹੜੇ ਬਚ ਜਾਂਦੇ ਆ ਦੋਸਤੋ, ਚਲੋ ਉਹਨਾਂ ਨੂੰ ਅੱਗੇ ਵੀ ਇਹੋ ਹਦਾਇਤ ਆ, ਇੱਕ ਮੇਰੀ ਚਲੋ ਸਲਾਹ ਹੈ ਵੀ ਇਸ ਤਰ੍ਹਾਂ ਕਰਕੇ ਵੀ ਕਿਸੇ ਦੇ ਅੱਡੇ 'ਤੇ ਪਸ਼ੂ ਨਾ ਪਹੁੰਚਾਓ। ਕੋਈ ਸਾਈ ਵਧਾਈ ਲਏ ਬਿਨਾਂ ਵੀ ਕੋਈ ਪੰਜ ਸੌ ਹਜ਼ਾਰ ਪਵਾ ਕੇ ਵੀ ਤੁਸੀਂ ਤੁਰੋ, ਮੈਂ ਨਹੀਂ ਉਹ ਕਹਿੰਦਾ ਗਾ। ਉੱਥੇ ਤੁਸੀਂ ਆਪਣੀ ਸੋਚ ਸਮਝ ਕੇ ਆਪਦੇ ਹਿਸਾਬ ਨਾਲ ਚੱਲਣਾ ਹੈਗਾ। ਪੂਰੀ ਪੇਮੈਂਟ ਆਪਦੀ ਪਵਾ ਕੇ, ਗੱਡੀ ਦੀ ਪੇਮੈਂਟ ਪਵਾ ਕੇ ਫਿਰ ਪਸ਼ੂ ਲੋਡ ਕਰਾ ਕੇ ਆਪਦੇ ਟਿਕਾਣੇ ਦੇ ਉੱਤੇ ਪਹੁੰਚਾਓ। ਜਾਂ ਹੋ ਸਕੇ ਤਾਂ ਉਹਨੂੰ ਕਹੋ ਵੀ ਆਪਦਾ ਵੀ ਤਸੱਲੀ ਕਰ, ਸਾਡੇ ਘਰੇ ਆ ਕੇ ਤਸੱਲੀ ਕਰ, ਮਾਨਤਾਨ ਵੀ ਤੇਰਾ ਖੁੱਲ੍ਹ ਕੇ ਕਰਾਂਗੇ। ਬਾਕੀ ਉੱਚਾ ਪਸ਼ੂ ਦੋਸਤੋ ਜਿੰਨੇ ਰੇਟ ਮੰਗਦੇ ਹੋ, ਡਿਮਾਂਡ ਤੁਸੀਂ ਕੀਤੀ ਹੁੰਦੀ, ਉਹਨਾਂ ਉੱਚਾ ਪਸ਼ੂ ਚੁੱਕ ਲੈਂਦੇ ਨੇ, ਕਿਉਂਕਿ ਪਸ਼ੂ ਪੈਸਾ ਉਹਨਾਂ ਕੋਲ ਦੇਣਾ ਨਹੀਂ ਹੁੰਦਾ ਹੈਗਾ। ਅਤੇ ਰੇਟ ਭਾਵੇਂ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰ ਲਓ ਅਤੇ ਅੱਸੀ ਹੀ ਤੁਹਾਨੂੰ ਭਰਨ ਨੂੰ ਤਿਆਰ ਰਹਿਣਗੇ। ਜਦੋਂ ਮੁੱਲ ਦੋਸਤੋ ਉਹਨਾਂ ਕੀਮਤ ਦੇਣੀ ਨਹੀਂ ਤੁਹਾਨੂੰ, ਅਤੇ ਉੱਥੇ ਜਾ ਕੇ ਕਾਫੀ ਜ਼ਿਆਦਾ ਕੰਮ ਖਰਾਬ ਹੋ ਜਾਂਦਾ, ਲੁੱਟ ਦੇ ਸ਼ਿਕਾਰ ਹੋ ਜਾਓਗੇ ਤੁਸੀਂ। ਸੋ ਬਚਿਓ ਮੇਰਾ ਵੀਰ, ਸਾਰੇ ਮੇਰੇ ਵੀਰ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ।
ਆਪਣੀ ਇਹੋ ਆਪਣੀ ਇਹੋ ਬੇਨਤੀ, ਅਗਲਾ ਇੱਥੇ ਆਵੇ ਜੀ, ਸੱਦ ਕੇ ਆਣ, ਜੀ ਆਇਆਂ ਨੂੰ welcome, ਪਰ ਆਪਦੇ ਹੱਥੀਂ ਤਸੱਲੀ ਕਰੇ ਅਗਲਾ ਆਪਦੀ ਆਣ ਕੇ।
ਹਾਂਜੀ ਹਾਂਜੀ, ਬਿਲਕੁਲ ਜੀ।
ਇੱਦਾਂ ਨਹੀਂ ਵੀ ਭਾਜੀ ਤੂੰ ਹੁਣ ਡੰਗਰ ਫਟਾਫਟ ਭੇਜ ਦੇ ਤੇ ਪੇਮੈਂਟ ਇੱਥੇ ਆਣ ਕੇ ਲੈ ਲਾ।
ਹਾਂਜੀ ਹਾਂਜੀ ਜੀ, ਬਿਲਕੁਲ
ਉਹ ਇੱਦਾਂ ਹੁਣ ਚਲੋ ਸਾਡਾ ਕੰਮ ਨਵਾਂ ਸੀ, ਇਸ ਵੀ ਪਤਾ ਵੀ ਲੋਕੀ ਸਾਡੇ ਵਰਗੇ ਸਾਰੇ ਆ, ਪਰ ਇੱਥੇ ਗੇੜਾ ਜ਼ਿਆਦਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਗੇ ਉਹ ਟੋਪੀ ਘੁਮਾਉਣ ਦੀ ਜ਼ਿਆਦਾ ਚੱਕਰ ਆਦੇ ਹਰ ਵੇਲੇ ਵੀ ਟੋਪੀ ਘੁਮਾਓ ਤਾਂ ਅਗਲੇ ਰਗੜਾ ਲਾਓ, ਇਸ ਕੰਮ ਤੇ ਜ਼ਿਆਦਾ ਟੱਕ ਰਹਿੰਦਾ ਇਹਨਾਂ ਦਾ।
ਰਗੜਾ ਲਓ ਜੀ। ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ ਵੀ ਸਾਰੇ ਵੀਰਾਂ ਭਰਾਵਾਂ ਦਾ ਫਰਜ਼ ਬਣਦਾ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਜੇ ਕਿਸੇ ਦੀ ਵੀਡੀਓ ਵੇਖਣੋਂ ਰਹਿ ਗਈ।
ਜਿੰਨਾ ਕੋਈ ਬਚ ਜੂਗਾ ਉਹ ਬਚ ਜੂ। ਜਿੱਥੇ ਪੈਸੇ ਤੁਸੀਂ ਚੈੱਕ ਲੈ ਲਿਆ ਜਾਂ ਚੈੱਕ ਦੇ ਵਿੱਚ ਫਸ ਗਿਆ ਨਾ, ਤੁਹਾਡੇ ਚੈੱਕ ਨੂੰ ਲੈ ਕੇ ਮੁੜ ਕੇ ਹੱਥ 'ਚ ਘੁੰਮੀ ਜਾਓ, ਨਾ ਤੁਹਾਡੀ ਪੇਮੈਂਟ ਹੋਣੀ ਤੇ ਨਾ ਤੁਹਾਡੇ ਚੈੱਕ ਦੇ ਵਿੱਚ ਉਹ ਦੱਸਣਾ।
ਹਾਂਜੀ ਹਾਂਜੀ ਹਾਂਜੀ। ਇੰਨਾ ਟਾਈਮ ਨਹੀਂ ਭਾਜੀ ਵੀ ਹਰ ਕੋਈ ਬੰਦਾ ਕੰਮ ਕਾਜ ਵਾਲਾ ਨਾ, ਇਹਨਾਂ ਕੋਰਟ ਕਚਹਿਰੀਆਂ ਦੇ ਚੱਕਰ ਕੱਟਣੇ ਪੈਣੇ, ਬਾਅਦ 'ਚ ਨਿਕਲਣੇ ਨਹੀਂ ਗੇ ਪੈਸੇ।
ਬਿਲਕੁਲ ਬਿਲਕੁਲ, ਨਿਕਲਦੇ ਨਹੀਂ ਨਾ ਜੀ, ਨਿਕਲਦੇ ਨਹੀਂ ਗਾ। ਹਾਂਜੀ ਹਾਂਜੀ।
ਤੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਭਾਜੀ ਹੁਣਾਂ ਨੇ ਵੀ ਰਿਕਵੈਸਟ ਕਰਤੀ ਆ।
ਆਹੋ, ਤਾਂ ਹੀ ਉਹ ਡੰਗਰ ਵਾਲੀ ਮੱਝ ਆ ਗਈ, ਮੇਰੀ ਮੱਝ ਵਿਕ ਜਾਣੀ ਸੀ।
ਹਾਂਜੀ ਹਾਂਜੀ
ਕਈ ਫੋਨ ਆਏ ਉਹਦੇ ਰਾਏਕੋਟ ਦਾ, ਨਹੀਂ ਭਾਜੀ ਛੇ ਤੀਹ ਦਿਨ ਕਹਿਤਾ ਭਾਜੀ ਹੁਣ ਤੇ ਅਠਾਨਵੇਂ ਹਜ਼ਾਰ ਚੈੱਕ ਤੁਹਾਨੂੰ ਦਿੰਦੇ ਆ ਤੇ ਵੀਹ ਹਜ਼ਾਰ ਰੁਪਇਆ ਕੈਸ਼ ਪਿਆ, ਘਰੋਂ ਜਾ ਕੇ ਲੈ ਲਓ।
ਹਾਂਜੀ,
ਜਦੋਂ ਮੈਂ ਉਹਨੂੰ ਦੱਸਿਆ ਸੋਮਵਾਰ ਤੁਸੀਂ ਪੈਸੇ ਪੈਸੇ ਅਕਾਊਂਟ 'ਚ ਪਾ ਦਿਓ ਤੇ ਭਾਜੀ ਮੱਝ ਤੁਹਾਡੀ, ਨਹੀਂ ਤਾਂ ਵੀ ਰਹਿਣ ਤੋਂ ਕੋਈ ਗੱਲ ਨਹੀਂ, ਮੱਝ ਅਸੀਂ ਆਪੇ ਵੇਚ ਲਾਂਗੇ।
ਠੀਕ ਹੈ ਜੀ। ਬਿਲਕੁਲ ਜੀ।
ਫਿਰ ਉਹਨਾਂ ਜਵਾਬ ਦਿੱਤਾ ਉਹਨਾਂ ਨੂੰ, ਫਿਰ ਮੁੜ ਕੇ ਫੋਨ ਨਹੀਂ ਆਇਆ ਤੁਹਾਨੂੰ, ਮੁੜ ਕੇ ਆਇਆ ਨਹੀਂ ਫੋਨ ਉਹਨਾਂ ਦਾ, ਫਿਰ ਫਿਰ ਕੋਈ ਫੋਨ ਨਹੀਂ ਆਇਆ।
ਬਾਅਦ ਚ ਨਹੀਂ ਆਏਗਾ। ਜਦੋਂ ਆਪਾਂ ਪੈਸਿਆਂ ਦਾ ਨਾਮ ਲਿਆ ਤਾਂ ਫਿਰ ਕੋਈ ਫੋਨ ਨਹੀਂ। ਉਹਨਾਂ ਨੂੰ ਪਤਾ ਵੀ ਪੈਸੇ ਜਾਂ ਸਾਨੂੰ ਪਾਉਣੇ ਪੈਣਗੇ ਤੇ ਜਾਂ ਮੌਕੇ 'ਤੇ ਜਾਣਾ ਪਊਗਾ, ਉਹ ਅਸੀਂ ਕਰਨਾ ਨਹੀਂ ਹੈਗਾ ਗਾ।
ਹਾਂ ਭਾਜੀ, ਸਾਡੇ ਅਕਾਊਂਟ 'ਚ ਪੈਸੇ ਆ ਜਾਣਗੇ, ਸਾਡੇ ਤੇ ਪਤਾ ਆ ਅਗਲਾ ਕਿਹੜੀ ਬੈਂਕ ਤੋਂ ਟ੍ਰਾਂਸਫਰ ਹੋਏ, ਕਿਹੜੀ ਕਿੱਥੇ ਕਿਹੜੇ ਅਕਾਊਂਟ 'ਚ ਪੈਸੇ ਕਿਹੜੀ ਬੈਂਕ 'ਚ ਗਏ ਆ।
ਹਾਂਜੀ, ਬਿਲਕੁਲ ਜੀ,
ਤੁਸੀਂ ਸਾਨੂੰ ਫੜ ਵੀ ਸਕਦੇ, ਚਾਰ ਬੰਦੇ ਬਿਠਾ ਕੇ ਪੁੱਛ ਵੀ ਸਕਦੇ ਆ, ਭਾਈ ਸਾਹਿਬ ਤੁਹਾਡੇ ਅਕਾਊਂਟ 'ਚ ਆਹ ਦੇਖੋ ਕਿੱਥੋਂ ਕਿਹੜੀ ਬੈਂਕ 'ਚ ਤੁਹਾਡੇ ਪੈਸੇ ਆਏ ਆ।
ਬਿਲਕੁਲ
ਤੇ ਪਰ ਸਾਡੇ ਕੋਲ ਚੈੱਕ ਲੈ ਕੇ ਅਸੀਂ ਕਿੱਥੇ ਦਾ ਤਾਂ ਉਹਨੇ ਤਾਂ ਵਕੀਲਾਂ ਨੇ ਛੱਡਣੇ ਸਾਡੇ ਕੋਲ, ਜਿੰਨੇ ਡੰਗਰ ਨਹੀਂ ਹੋਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੋਸਤੋ ਵੀ ਵਾਰ-ਵਾਰ ਇਹੋ ਅਪੀਲ ਹੈਗੀ ਆ ਵੀ ਪਸ਼ੂ ਜਿਹੜਾ ਮਤਲਬ ਕਿ ਡਾਇਰੈਕਟ ਤੋਂ ਤੁਹਾਨੂੰ ਕੋਈ ਕਾਲ ਆਉਂਦੀ ਹੈ, ਤੁਸੀਂ ਨਾ ਲੋਡ ਕਰਾ ਕੇ ਤੁਰਿਆ ਕਰੋ। ਅਤੇ ਭਾਜੀ ਹੁਣਾਂ ਨੇ ਵੀ ਇੱਕ ਕਾਲ ਆਈ ਸੀਗੀ, ਰਾਏਕੋਟ ਤੋਂ ਕਾਲ ਆਈ ਸੀਗੀ। ਮਤਲਬ ਕਿ ਮੈਂ ਨਾਮ ਤਾਂ ਲੈ ਰਿਹਾ ਵੀ ਰਾਏਕੋਟ ਤੋਂ ਇੱਕ ਕਾਲ ਆ ਸਕਦੀ ਹੈ ਤੁਹਾਨੂੰ। ਰਾਏਕੋਟ ਦੇ ਮਤਲਬ ਕਿ ਸਾਰੇ ਬੰਦੇ ਮਾੜੇ ਵੀ ਨਹੀਂ ਕਿਤੇ, ਸਾਰੇ ਚੰਗੇ ਵੀ ਨਹੀਂ, ਕੋਈ ਇੱਕ ਅੱਧਾ ਬੰਦਾ ਜਿਹੜਾ ਖਰਾਬ ਆ ਉਹ ਦੂਜਿਆਂ ਨੂੰ ਵੀ ਦੋਸਤੋ ਉੱਥੇ ਉਹਨਾਂ ਦੀ ਵੈਲਿਊ ਖਰਾਬ ਕਰ ਰਿਹਾ।
ਆ ਭਾਜੀ ਉਹਨਾਂ ਦੀ ਇੱਕ ਆਪਾਂ ਗੱਲ ਸੁਣਦੇ ਆ ਵੀ ਇਹਨਾਂ ਨੂੰ ਜਦੋਂ ਕਾਲ ਆਈ ਰਾਏਕੋਟ ਤੋਂ ਤੇ ਮੈਨੂੰ ਇਹਨਾਂ ਨੇ ਕਾਲ ਆ ਕੇ ਜਿਹੜੀ ਮੇਰੇ ਨਾਲ ਗੱਲਬਾਤ ਕੀਤੀ, ਉਹ ਭਾਜੀ ਖੁਦ ਤੁਹਾਨੂੰ ਦੱਸ ਦਿੰਦੇ ਨੇ। ਹਾਂਜੀ ਭਾਜੀ, ਵੀ ਕੀ ਗੱਲ ਹੋਈ ਸੀ ਵੀ ਤੁਹਾਨੂੰ?
ਗੱਲ ਭਾਜੀ ਇੱਦਾਂ, ਮੈਂ ਇੱਥੇ ਕਰੀਮਪੁਰ ਫ- ਪਿੰਡ ਆ ਫਗਵਾੜੇ ਦੇ ਲਾਗੇ, ਉੱਥੇ ਡੰਗਰ ਛੱਡਣ ਜਾ ਰਹੇ ਹੈਗੇ ਤੇ ਉੱਥੇ ਕਾਲ ਆਈ ਵੀ ਭਾਜੀ ਅਸੀਂ ਅਹ, ਰਾਏਕੋਟ ਤੋਂ ਬੋਲਦੇ ਹਾਂ, ਸਾਨੂੰ ਮੱਝ ਤੁਹਾਡੀ ਪਸੰਦ ਆ ਤੇ ਤੁਸੀਂ ਵੀ ਇੱਥੇ ਮੱਝ ਭੇਜ ਦਿਓ ਤੇ ਪੈਸੇ ਪੇਮੈਂਟ ਆਣ ਕੇ ਲੈ ਲਓ।
ਹਾਂਜੀ। ਹਾਂਜੀ। ਜੀ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਾਜੀ ਹਲੇ ਥੋੜ੍ਹਾ ਜਿਹਾ ਟਾਈਮ ਕਰੋ, ਵੇਟ ਕਰੋ ਵੀ ਮੈਂ ਥੋੜ੍ਹਾ ਡੰਗਰ ਛੱਡਣ ਗਿਆ, ਬਿਜੀ ਆ, ਮੈਂ ਤੁਹਾਨੂੰ ਫ੍ਰੀ ਹੋ ਕਾਲ ਕਰੂੰਗਾ।
ਜੀ।
ਮੈਂ ਫ੍ਰੀ ਹੋ ਕਾਲ ਕੀਤੀ ਮੁੜ ਕੇ ਤੇ ਜਦ ਨੂੰ ਉਹਨਾਂ ਪੁੱਛਿਆ ਤਾਂ ਆਪਾਂ ਛੇ ਤਰੀਕ ਵੀਡੀਓ ਬਣਾਈ ਸੀ ਪਹਿਲੀ, ਛੇ ਨੂੰ ਵੀਡੀਓ ਬਣਾਈ ਆ, ਸੱਤ ਨੂੰ ਇਹ ਡੰਗਰ ਛੱਡਣ ਗਿਆ, ਸੱਤ ਨੂੰ ਮੈਨੂੰ ਫੋਨ ਆਇਆ ਉਹਦਾ, ਕਾਲ ਆਈ ਤੇ ਮੈਂ ਕਿਹਾ ਵੀ ਤੁਹਾਨੂੰ ਮੈਂ ਫ੍ਰੀ ਹੋ ਕੇ ਕਾਲ ਕਰਦਾ।
ਹਾਂਜੀ ਹਾਂਜੀ। ਹਾਂਜੀ। ਜੀ।
ਜਦੋਂ ਹੀ ਬਾਰਾਂ ਇੱਕ ਵਜੇ ਮੈਂ ਉਹਨਾਂ ਫ੍ਰੀ ਹੋ ਕਾਲ ਕੀਤੀ, ਮੈਨੂੰ ਕਹਿੰਦੇ ਭਾਜੀ ਵੀ ਅਹ, ਪੈਸੇ ਮੈਂ ਤੇ ਹੁਣੇ ਘੰਟੇ ਘੰਟੇ ਤਿਆਰ ਕਰ ਲਿਆ, ਤੁਸੀਂ ਸ- ਜੇ ਹੁਣ ਆਉਣਾ ਹੁਣ ਆ ਜਾਓ, ਨਹੀਂ ਤਾਂ ਸਵੇਰ ਨੂੰ ਆ ਜਾਓ।
ਬਿਲਕੁਲ।
ਮੈਂ ਸ਼ਾਮਾਂ ਪਈਆਂ ਉਸ ਦਿਨ ਦੀਆਂ ਸੱਤ ਤਰੀਕ ਮੈਂ ਤੁਹਾਨੂੰ ਕਾਲ ਲਾ ਬੈਠਾ ਵੀ ਭਾਜੀ ਰਾਏਕੋਟ ਮੇਰਾ ਪਹਿਲਾ ਗੇੜਾ, ਮੈਨੂੰ ਪਤਾ ਨਹੀਂ ਕਿੱਦਾਂ ਜਾਣਾ ਰਾਏਕੋਟ, ਕਿੱਧਰ ਏਰੀਏ ਜਗਰਾਵਾਂ ਤੋਂ ਕਿੰਨਾ ਕੁ ਵਾਟ ਅੱਗੇ ਆ।
ਬਿਲਕੁਲ ਜੀ, ਮੈਨੂੰ ਆਈ ਸੀ ਕਾਲ। ਹਾਂਜੀ।
ਜਦੋਂ ਤੁਹਾਨੂੰ ਮੈਂ ਕਾਲ ਕੀਤੀ, ਤੁਸੀਂ ਦੱਸਿਆ ਵੀ ਰਾਏਕੋਟ ਕਿਹਦੇ, ਮੈਂ ਕਿਹਾ ਵੀ ਡੈਰੀ ਵਾਲੇ ਮੁੰਡੇ ਕਹਿੰਦੇ ਆ ਵੀ ਅਸੀਂ ਡੈਰੀ ਆ ਸਾਡੀ, ਵੀ ਅਸੀਂ ਦੁੱਧ ਪਾਉਂਦੇ ਆ, ਲੱਖ ਲੱਖ ਦੋ ਦੋ ਲੱਖ ਦਾ ਦੁੱਧ ਪਾਉਂਦੇ ਆ ਤੇ ਤੁਸੀਂ ਸਾਨੂੰ ਉੱਥੇ ਆਣ ਕੇ ਤਾਂ ਪੇਮੈਂਟ ਤੁਹਾਨੂੰ ਦੇ ਦਿੰਦੇ ਆ।
ਜੀ। ਹਾਂਜੀ।
ਅੱਛਾ, ਉਹ ਦਿਨ ਇਹ ਸੱਤ ਤਰੀਕ ਟੱਪਿਆ ਤਾਂ ਅੱਠ ਤਰੀਕ ਨੂੰ ਮੈਨੂੰ ਫੋਨ ਆਇਆ ਮੁੰਡੇ ਦਾ, ਕਹਿੰਦਾ ਭਾਜੀ ਵੀ ਮੈਂ ਚੈੱਕ ਅਠਾਨਵੇਂ ਹਜ਼ਾਰ ਦਾ ਰੱਖ ਗਿਆ ਘਰ ਲੈ ਕੇ ਤੇ ਮੈਂ ਚਲ ਗਿਆ ਮਾਤਾ ਦੇ।
ਅੱਛਾ ਜੀ, ਆਪ- ਆਪਾਂ ਲੈਣੀ ਕਿੰਨੀ ਸੀ ਕੀਮਤ ਫਿਲਹਾਲ?
ਅੱਸੀ ਹਜ਼ਾਰ ਰੁਪਏ ਸਾਰਾ ਸੌਦਾ, ਅਠਾਨਵੇਂ ਦਾ ਚੈੱਕ ਭਰ ਗਿਆ, ਵੀਹ ਹਜ਼ਾਰ ਮੈਨੂੰ ਲਾਇਆ ਤਾਂ ਤੈਨੂੰ ਹੀ ਪੈਸੇ ਜਮ੍ਹਾਂ ਹੀ ਚੈੱਕ ਲੈ ਲਾਂਗੇ।
ਅੱਸੀ ਆਪਾਂ ਲੈਣੀ, ਅਠਾਨਵੇਂ ਦਾ ਚੈੱਕ ਭਰ ਗਿਆ। ਜੀ।
ਦੱਸੋ ਵੀ ਪਹਿਲਾਂ ਤੂੰ ਮੈਨੂੰ ਵੱਧ ਪੈਸੇ ਦੇ ਰਿਹਾ ਚੈੱਕ ਭਰ ਕੇ, ਮੈਨੂੰ ਕਿਹੜੇ ਲਾਲਚ ਫਸਾ ਰਿਹਾ ਵੀ ਤੂੰ ਜਿਹੜਾ ਮੈਨੂੰ ਇੰਨਾ ਵੱਧ ਚੈੱਕ ਭਰ ਕੇ ਦਿੰਦਾ।
ਬਿਲਕੁਲ। ਬਿਲਕੁਲ।
ਅੱਸੀ ਦੇ ਵਿੱਚੋਂ ਤਾਂ ਉਦਾਂ ਹੀ ਮੇਰਾ ਸੱਠ ਰਹੇ, ਵੀਹ ਨੂੰ ਨਗਦ ਦਿੰਦਾ, ਤੂੰ ਬਾਕੀ ਅਠੱਤੀ ਹਜ਼ਾਰ ਚੈੱਕ ਤੇ ਮੈਨੂੰ ਕਿਉਂ ਵਾਧੂ ਭਰ ਕੇ ਦਿੰਦਾ, ਠੀਕ ਨਹੀਂ?
ਬਿਲਕੁਲ ਜੀ।
ਇਸ ਕਰਕੇ ਉਹ ਥੋੜ੍ਹਾ ਜਿਹਾ ਬੰਦੇ ਨੂੰ ਹੁੰਦਾ ਲਾਲਚ ਦਿੰਦੇ ਆ ਵੀ ਲਾਲਚ ਨਾਲ ਫਿਰ ਚੈੱਕ ਲੈ ਲਓ, ਬੰਦਾ ਫਸ ਫਸ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਫਸ ਜੂਗਾ।
ਚਲੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਜਿਹੜਾ ਮੈਨੂੰ ਇਸ ਮੌਕੇ ਤੋਂ ਬਚਾ ਲਿਆ।
ਬਿਲਕੁਲ ਜੀ। ਬਿਲਕੁਲ ਜੀ।
ਚਲੋ ਡੰਗਰ ਆਪਣਾ ਪੈਸੇ ਲੱਗੇ, ਘਰ ਦੀ ਚੀਜ਼ ਆ, ਮੁਸ਼ਕਿਲ ਨਹੀਂ, ਜਦੋਂ ਮਰਜ਼ੀ ਵਿਕ ਸਕਦਾ, ਪਰ ਮਾੜੇ ਸਮੇਂ ਤੋਂ ਉਹ ਤੋਂ ਬਚ ਗਿਆ, ਨਹੀਂ ਤਾਂ ਮੈਂ ਅੱਜ ਕਿੱਥੇ ਰਾਏਕੋਟ ਦੇ ਮੁੜ ਕੇ ਗੇੜੇ ਕੱਢਦੇ ਫਿਰਦਾ
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ,
ਇਸ ਕਰਕੇ ਮੈਂ ਤਾਂ ਤੁਹਾਡਾ ਧੰਨਵਾਦ ਕਰੂੰ ਜਿਹੜਾ ਤੁਸੀਂ ਇਸ ਸਮੇਂ ਤੋਂ ਜਾਣਦੇ ਹੋ, ਤੁਹਾਨੂੰ ਪਤਾ ਵੀ ਕਿਹੜਾ ਬੰਦਾ ਕਿੱਥੇ ਕਿੱਦਾਂ ਦਾ, ਕਿਹੜਾ ਕਿੱਥੇ ਕਿੱਦਾਂ ਦਾ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਵਾਰ-ਵਾਰ ਮੈਂ ਫਿਰ ਇੱਕ ਵਾਰੀ ਤੁਹਾਨੂੰ ਰਿਕੁਐਸਟ ਕਰਦਾ ਵੀ ਇਹ ਜਿਹੜੇ ਦੋ ਤੁਹਾਨੂੰ ਨਾਮ ਸ਼ਹਿਰਾਂ ਦੇ ਗਿਣਾ ਤੇ, ਇੱਕ ਰਾਏਕੋਟ ਤੇ ਇੱਕ ਜਲੰਧਰ, ਇੱਥੋਂ ਕੋਈ ਵੀ ਤੁਹਾਨੂੰ ਕਾਲ ਆਉਂਦੀ ਆ, ਜਿਹੜਾ ਵੀ ਕੋਈ ਹੋਰ ਚੈਨਲਾਂ ਦੇ ਵੀ ਪਸ਼ੂ ਤੁਸੀਂ ਬਣਵਾਉਂਦੇ ਹੋ, ਵੀਡੀਓ ਬਣਵਾਉਂਦੇ ਹੋ, ਉਹਨਾਂ ਵੀਰਾਂ ਨੂੰ ਵੀ ਕਾਲ ਆਉਂਦੀ ਹੋਣੀ ਆ, ਪਰ ਹਜ਼ਾਰ ਫੋਨ ਆ ਜੇ, ਚਾਹੇ ਸੌ ਫੋਨ ਆ ਜੇ, ਚਾਹੇ ਦੋ ਸੌ ਫੋਨ ਆ ਜੇ, ਹੁਣ ਇੰਨੇ ਫੋਨਾਂ ਦੇ ਵਿੱਚ ਕਿਸੇ ਦੇ ਮੱਥੇ 'ਤੇ ਲਿਖਿਆ ਨਹੀਂ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਕਿਹੜੇ ਵੇਅ 'ਚ ਬੋਲਦਾ ਪਿਆ, ਉਹ ਕਿਹੜੇ ਕਿੰਨਾ ਕੁ ਫਰੋਡ ਆ। ਉਹ ਪਿਓ ਪੁੱਤ ਵੀ ਹੋ ਸਕਦੇ ਆ, ਪਹਿਲਾਂ ਪੁੱਤ ਵੀ ਕਾਲ ਲਾ ਸਕਦਾ, ਬਾਅਦ 'ਚ ਪਿਓ ਵੀ ਲਾ ਸਕਦਾ।
ਮੁੜ ਕੇ ਪਿਓ ਵੀ ਲਾ ਸਕਦਾ।
ਵੀ ਮਤਲਬ ਇਹ ਵੀ ਕਿਸੇ ਦੀ ਫੋਟੋ ਨਹੀਂ ਆ ਸਕਦੀ, ਆਪਾਂ ਕਿਹੜਾ ਵੀਡੀਓ ਕਾਲ ਲਾ ਕੇ ਕਿਸੇ ਨਾਲ ਗੱਲ ਕਰਨੀ ਸਾਰੀ। ਵੀ ਤੁਸੀਂ ਮੇਰਾ ਵੀਰ ਸੁਚੇਤ ਰਿਹੋ ਜੇ ਸਾਰੇ, ਵੀ ਠੱਗੀ ਹੋਣ ਤੋਂ ਬਚਿਓ ਜੇ, ਵੀ ਆਪਦੀ ਪੇਮੈਂਟ ਨਗਦ ਪਵਾ ਕੇ ਨੋਰਮਲ ਜਿਹੜਾ ਪਸ਼ੂ ਤੁਸੀਂ ਘਰੇ ਚੁਆਈ ਕਰਾ ਕੇ ਫੇਰ ਤੋਰਿਓ ਜੇ, ਲੋਡ ਕਰਾ ਕੇ ਕੋਈ ਪਸ਼ੂ ਬਿਨਾਂ ਸਾਈ ਪਵਾਇਆ ਜਾਂ ਬਿਨਾਂ ਕੀਮਤ, ਬਿਨਾਂ ਆਪਦੀ ਜਿਹੜੀ ਟੋਟਲ ਰਕਮ ਪਵਾਇਆ ਕਿ ਕਿਤੇ ਥਾਂ 'ਤੇ ਪਸ਼ੂ ਪਹੁੰਚਾਉਣ ਦੀ ਖੇਚਲ ਨਾ ਕਰਿਓ। ਹਾਂਜੀ ਭਾਜੀ।
ਹਾਂਜੀ ਭਾਜੀ, ਆਹ ਹੁਣ ਗਾਈਆਂ ਲਿਆਂਦੀਆਂ ਇਹ ਦੋਨੋਂ ਸਾਹੀਵਾਲ, ਇਹ ਗੰਗਾ ਨਗਰ ਦੇ ਲਾਗੇ ਪਾਲੀ ਡੇਅਰੀ ਵਾਲਾ ਵੱਜਦਾ।
ਹਾਂਜੀ। ਹਾਂਜੀ।
ਉਹ ਤੋਂ ਮੈਂ ਇੱਥੇ ਬੈਠੇ ਸੌਦਾ ਕਰ ਲਿਆ।
ਜੀ।
ਚਲੋ ਮੈਂ ਜਾ ਕੇ ਨਹੀਂ ਡੰਗਰ ਦੇਖੇ ਸੀਗੇ, ਜਿੱਦਾਂ ਵੀ ਆਪਾਂ ਜੋ ਪੈਸੇ ਸੌਦਾ ਹੋ ਗਿਆ।
ਬਿਲਕੁਲ ਜੀ।
ਉਹ ਕਹਿੰਦਾ ਭਾਜੀ ਮੇਰੇ ਪੈਸੇ ਅਕਾਊਂਟ 'ਚ ਪਾ ਦੇ।
ਜੀ।
ਆਪਾਂ ਉਹਦੇ ਪੈਸੇ ਅਕਾਊਂਟ 'ਚ ਪਾ ਤੇ ਉਹਨੂੰ ਬਲਕਿ ਪੰਜ ਹਜ਼ਾਰ ਰੁਪਇਆ ਸਾਈ ਗੂਗਲ ਤੋਂ ਪੇ ਕੀਤੀ ਵੀ ਡੰਗਰ ਰੋਕ ਲਾ ਭਾਜੀ, ਮੈਂ ਕੱਲ੍ਹ ਨੂੰ ਇਹ ਨਾ ਕਹੇ ਵੀ ਮੈਂ ਡੰਗਰ ਸਾਈ ਨਹੀਂ ਤੇ ਮੈਂ ਡੰਗਰ ਨਹੀਂ ਰੋਕਣੇ।
ਬਿਲਕੁਲ। ਸਹੀ ਆ।
ਉਹ ਬਣਦੀ ਵੀ ਗੱਲ ਸਹੀ ਆ, ਜੇ ਸਾਈ ਨਹੀਂ ਤਾਂ ਡੰਗਰ ਕਾਹਦੇ ਸਾਡੇ।
ਬਿਲਕੁਲ ਜੀ। ਬਸ।
ਪੰਜ ਹਜ਼ਾਰ ਸਾਈ ਪਾਈ, ਦੂਜੇ ਦਿਨ ਮੈਂ ਜਾ ਕੇ ਪੈਸੇ ਉਹਦੇ ਅਕਾਊਂਟ ਟ੍ਰਾਂਸਫਰ ਕੀਤੇ, ਉਹਨੇ ਉੱਧਰ ਨਾਲ ਹੀ ਸਵੇ- ਸ਼ਾਮ ਨੂੰ ਡੰਗਰ ਲੱਦੇ, ਸਵੇਰ ਨੂੰ ਸਾਢੇ ਚਾਰ ਵਜੇ ਤੜਕੇ ਮੇਰੇ ਕੋਲ ਇੱਥੇ ਪਹੁੰਚ ਗਏ ਦੋਨੇ। ਤੇ ਇਸ ਕਰਕੇ ਆਪਾਂ ਚਲੋ ਇਹ ਸ਼ੁਕਰਗੁਜ਼ਾਰ ਹਾਂ ਵੀ ਜਿਹੜਾ ਪਰਮਾਤਮਾ ਜਿੰਨੀ ਕੁ ਰੋਟੀ ਦਿੰਦਾ ਉਹ ਵਧੀਆ ਆ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਮਾੜੇ ਸਮੇਂ ਤੋਂ ਬਚੋ, ਮਾੜੇ ਬੰਦੇ ਤੋਂ ਬਚੋ।
ਬਚੋ ਜੀ, ਬਚੋ, ਕਿਉਂਕਿ ਅੱਜ ਕੱਲ੍ਹ ਨਾ ਸਾਰਾ ਸੋਸ਼ਲ ਨੈਟਵਰਕ ਹੋ ਗਿਆ ਵੀ।
ਹਾਂਜੀ, ਸਾਰੇ ਇੱਕੋ ਜਿਹੇ ਨਹੀਂ ਹੈਗੇ ਕਿ ਮਾੜਾ ਇੱਕ ਹੁੰਦਾ ਪਰ ਦੂਜਿਆਂ ਨੂੰ ਵੀ ਜੇ ਸਾਰੇ ਮਾੜੇ ਬਣਾਦਾ ਬੰਦਾ।
ਬਿਲਕੁਲ। ਹਾਂਜੀ। ਬਸ ਬਸ ਵੀ ਇਸ ਕਰਕੇ ਨਾ ਵੀ ਬਹੁਤ ਜਣਿਆਂ ਦਾ ਵਿਹਾਰ ਖਰਾਬ ਹੋ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ
ਇਹ ਉਹ ਦੋ ਮਾੜਿਆਂ ਬੰਦਾ ਕਰਕੇ ਚੌਂ ਮਾੜਿਆਂ ਕਰ ਵੀ ਇੰਨੇ ਫੋਨ ਆਉਂਦੇ ਕਿ ਉਹਦਾ ਕਿਹੜਾ ਕੋਈ ਲੈਣ ਦਾ ਪੱਕਾ ਚਾਹਵਾਨ ਹੈ ਵੀ ਕਿਸੇ ਕੋਲ ਨਹੀਂ ਪਹੁੰਚ ਹੋ ਸਕਦੀ ਇੱਥੇ, ਹੋ ਸਕਦਾ ਵੀ ਉਹ ਪੈਸੇ ਜੋੜ ਕੇ ਰੱਖੇ ਹੋਣ ਉਹਨੇ ਘਰੇ, ਤੇ ਆਪਾਂ ਉਹਦੇ ਤੇ ਵੀ ਬੇਤਬਾਰ, ਉਹਦੀ ਵੀ ਬੇਤਬਾਰੀ ਆਪਾਂ ਨੂੰ ਹੋ ਗਈ ਵੀ ਉਹ ਵੀ ਬੰਦਾ ਸ਼ਾਇਦ ਉੱਥੇ ਜਾ ਕੇ ਕਿਹਦਾ ਕੀ ਉਹਨੇ ਕਰ ਵਿਖਾਉਣਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬੇਦਵਾਰ। ਹਾਂਜੀ ਹਾਂਜੀ।
ਸੋ ਦੋਸਤੋ, ਵਾਰ-ਵਾਰ ਇੱਕ ਵਾਰੀ ਫਿਰ ਅਪੀਲ ਆ ਤੁਹਾਡੇ ਅੱਗੇ, ਰਿਕੁਐਸਟ, ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਤੋਂ ਬਚਿਓ। ਸੋ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।